ਲੋਨ ਦੇਣ ਵਾਸਤੇ ਤਾਂ ਪਹਿਲਾਂ ਬੈਂਕ ਵਾਲੇ ਮਿੰਨਤਾਂ ਕਰਦੇ ਨੇ, ਤੁਹਾਡੇ ਕੋਲ ਕੁਝ ਵੀ ਨਹੀਂ ਹੋਏਗਾ, ਅਸੀਂ ਤਾਂ ਵੀ ਤੁਹਾਨੂੰ ਲੋਨ ਦੇ ਦਾਂਗੇ। ਪਰ ਅੱਜ ਜੋ ਤੁਸੀਂ ਮੈਨੂੰ ਰਿਕਾਰਡਿੰਗ ਸੁਣਾਈ ਹੈ, ਜੋ ਵੇਖਿਆ, ਲੱਗਦਾ ਨਹੀਂ ਇਹ ਕਿਤੇ ਨਾ ਕਿਤੇ ਇਹ ਸਾਰੇ ਬੈਂਕਾਂ ਵਾਲੇ ਲਈ ਸ਼ਰਮਸਾਰ ਵਾਲੀ ਗੱਲ ਹੈ?
ਕਿ ਬੈਂਕਾਂ ਦੇ ਜਿਹੜੇ ਬੈਂਕ ਨੇ ਗੁੰਡੇ ਪਾਲੇ ਹੋਏ, ਪ੍ਰਾਈਵੇਟ ਗੁੰਡੇ ਪਾਲੇ ਹੋਏ, ਜਿਨ੍ਹਾਂ ਕੋਲ ਕੋਈ ਅਥੋਰਾਈਜੇਸ਼ਨ ਨਹੀਂ ਹੈਗੀ, ਜਿਨ੍ਹਾਂ ਕੋਲ ਕੋਈ ਅਥਾਰਟੀ ਨਹੀਂ ਹੈਗੀ, ਕੋਈ ਕੋਰਟ ਦਾ ਕੋਈ ਵੀ ਨੋਟਿਸ ਨਹੀਂ ਹੈਗਾ ਕਿ ਉਹ ਬੰਦਿਆਂ ਨੂੰ ਜਾ ਕੇ ਧਮਕਾਉਣ ਜਾਂ ਬੰਦਿਆਂ ਦੇ ਘਰੇ ਜਾ ਕੇ ਜਾਂ ਔਨ the ਵੇ ਕਿਸੇ ਤਰ੍ਹਾਂ ਦੀ ਕੋਈ ਰਿਕਵਰੀ ਕਰਨ। ਬੈਂਕ ਨੇ ਜਿਹੜੇ ਗੁੰਡੇ ਪਾਲੇ ਆ, ਜਿਹੜੇ ਪ੍ਰਾਈਵੇਟ ਗੁੰਡੇ ਪਾਲੇ ਹੋਏ ਆ, ਉਹਨਾਂ ਵੱਲੋਂ ਫੋਨ ਆਂਦਾ ਵਾ ਕਿ ਹਾਂਜੀ ਤੁਹਾਡੀ ਕਿਸ਼ਤ, ਕਹਿੰਦਾ ਜੀ ਇਹ ਕਹਿੰਦਾ 28 ਤਰੀਕ ਨੂੰ ਅਸੀਂ ਤੁਹਾਡੀ ਕਿਸ਼ਤ ਦੇ ਦਾਂਗੇ, ਮੈਨੂੰ ਉਹ ਕਿਸ਼ਤ 28 ਤਰੀਕ ਨੂੰ ਉਹਨਾਂ ਨੇ ਪੈਸੇ ਪਾ ਦੇਣੇ ਆ। ਤੇ ਉਹ ਕਹਿੰਦਾ ਨਹੀਂ ਜੀ, ਅਸੀਂ ਤਾਂ 28 ਤੋਂ ਪਹਿਲਾਂ ਲੈਣੀ ਕਿਸ਼ਤ। ਇਹਨਾਂ ਨੇ ਕਿਹਾ ਯਾਰ 28 ਤੋਂ ਕਿੱਦਾਂ ਦੇ ਸਕਦੇ ਹੋ, ਦੋ ਹੁਣ ਗਏ ਨੇ। ਕਹਿੰਦਾ ਉਹ ਆਣ 2 ਸਾਲ ਬਾਅਦ ਆਉਣਾ। ਕਹਿੰਦਾ ਉਹ ਆਵੇ ਨਾ ਆਵੇ ਮਰ ਜਾਵੇ, ਕਹਿੰਦਾ ਚਾਹੇ ਇੱਕ ਤਰ੍ਹਾਂ ਦਾ ਇੱਕ ਉਹਨਾਂ ਦੀ ਵਰਡਿੰਗ ਸੁਣੋ, ਕਹਿੰਦਾ ਆਵੇ ਨਾ ਆਵੇ ਉੱਥੇ ਮਰ ਜਾਵੇ, ਕਹਿੰਦਾ ਤੂੰ ਮੈਨੂੰ ਕਿਸ਼ਤ ਦੇ।
ਤੇ ਉਹਨੇ ਮੈਨੂੰ ਗਾਲਾਂ ਕੱਢੀਆਂ, ਕਹਿੰਦਾ ਮੈਂ ਆਹ ਕਰ ਦਾਂਗਾ, ਮੈਂ ਤੇਰੀ ਮਾਂ ਨੂੰ, ਮੈਂ ਤੇਰੀ ਭੈਣ ਨੂੰ, ਬਹੁਤ ਗਲਤ ਲਫ਼ਜ਼ ਬੋਲੇ ਆ। ਤੇ ਮੈਂ ਇੱਕ ਰੋਣ ਅਨੁਸਾਰ ਹੋ ਗਿਆ ਸੀਗਾ।
ਮੈਂ ਤੁਹਾਡੀ ਗੱਲ ਵਿੱਚ ਹੀ ਕਹਿੰਦਾ,
ਉਹ ਤੂੰ ਭਰਾ ਮੇਰੀ ਗੱਲ ਸੁਣ, ਜਿਹੜੀਆਂ ਪੈਸਿਆਂ ਵਾਲੀ ਗੱਲ ਕਰ, ਇਹ ਵਾਲੀ ਦੁਕਾਨ ਚੋਂ ਕੱਢ ਦੇ।
ਨਹੀਂ, ਫਿਰ ਪੈਸਿਆਂ ਦੀ ਗੱਲ ਕੀਤੀ ਫਿਰ ਮੈਂ।
ਜਾਂ ਮੈਂ ਆਪਣੇ ਆਈ ਤੇ ਆ ਗਿਆ ਨਾ।
ਮੈਂ ਸਭ ਤੋਂ ਪਹਿਲਾਂ ਉਹਨਾਂ ਨੂੰ ਇਹ ਪੁੱਛਣਾ ਚਾਹੂੰਗਾ ਕਿ ਤੁਹਾਡੇ ਕੋਲ ਅਥੋਰਾਈਜੇਸ਼ਨ ਕਿਹੜੀ ਹੈ, ਤੁਹਾਡੇ ਕੋਲ ਬੈਂਕ ਨੇ ਕਿਹੜੀ ਅਥਾਰਟੀ ਦਿੱਤੀ, ਤੁਸੀਂ ਉਹਨਾਂ ਨੂੰ ਇਹੋ ਜਿਹੀ ਗਾਲਾਂ ਕੱਢਦੇ ਹੋ? ਕੋਈ ਏਦਾਂ ਦਾ ਆਰਬੀਆਈ ਵੱਲੋਂ ਕੋਈ ਗਾਈਡੈਂਸ ਤਾਂ ਨਹੀਂ ਹੈਗੀ ਜਾਂ ਕੋਈ ਰੂਲ ਤਾਂ ਨਹੀਂ ਹੈਗਾ ਜਾਂ ਲਾਅ ਐਂਡ ਆਰਡਰ ਇਹ ਤਾਂ ਨਹੀਂ ਕਹਿੰਦਾ ਜਿਹੜਾ ਬੰਦਾ ਕਿਸ਼ਤ ਦਿੰਦਾ ਉਹਨੂੰ ਔਨ the road ਉਹਨਾਂ ਦਾ ਵਹੀਕਲ ਖੋਲੋ, ਉਹਨਾਂ ਨੂੰ ਮਾਵਾਂ ਭੈਣਾਂ ਦੀ ਗਾਲਾਂ ਕੱਢੋ, ਉਹਨਾਂ ਦੇ ਘਰੇ ਜਾਓ। ਇਹ ਮੈਨੂੰ ਕਈਆਂ ਦੇ ਫੋਨ ਆ ਕੇ ਧਮਕੀਆਂ ਭਰੇ ਕਿ ਤੁਸੀਂ ਸਾਡੇ ਵਾਸਤੇ ਇਹ ਗੱਲ, ਮੈਂ ਬੋਲੂੰਗਾ, ਜਿਨ੍ਹਾਂ ਨੇ ਜੋ ਕਰਨਾ ਕਰ ਲਵੇ, ਮੈਂ ਕਿਸੇ ਤੋਂ ਡਰਦਾ ਨਹੀਂ ਹੈਗਾ। ਤੇ ਇਹ ਜਿਹੜਾ ਇਹ ਗੁੰਡਾ ਰਾਜ ਹੈ ਨਾ, ਇਹਨਾਂ ਦਾ ਮੈਂ ਖਤਮ ਕਰਕੇ ਛੱਡੂੰਗਾ ਇਹ ਹਾਂ, ਬੈਂਕ ਵਾਲੇ ਦਾ ਗੁੰਡਾ ਰਾਜ, ਜਿਹੜੇ ਬੈਂਕ ਵਾਲੇ ਗੁੰਡੇ ਪ੍ਰਾਈਵੇਟ ਗੁੰਡੇ ਪਾਲੇ, ਇਹਨਾਂ ਦਾ ਖਤਮ ਕਰਕੇ ਛੱਡੂੰਗਾ।
ਬੈਂਕ ਵਾਲਿਆਂ ਦਾ। ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ the city headlines ਦੇ ਨਾਲ ਤੇ ਮੈਂ ਤੁਹਾਡਾ ਆਪਣਾ ਜੈ ਕੁਮਾਰ। ਅਕਸਰ ਹੀ ਜਦੋਂ ਲੋਕ ਲੋਨ ਲੈਂਦੇ ਨੇ ਜਾਂ ਫਿਰ ਜ਼ਿਆਦਾਤਰ ਜੋ ਵੇਖਣ ਨੂੰ ਮਿਲਦਾ ਹੈ ਕਿ ਅੱਜਕੱਲ ਲੋਨ ਲੋਕ ਦਿੰਦੇ ਨੇ ਤੇ ਦਿੰਦੇ ਕੌਣ ਨੇ? ਬੈਂਕ ਵਾਲੇ। ਤੇ ਬੈਂਕ ਵਾਲੇ ਜਦੋਂ ਲੋਨ ਦਿੰਦੇ ਨੇ, ਬੰਦੇ ਨੂੰ ਫਸਾ ਲੈਂਦੇ ਨੇ। ਬੰਦੇ ਦੀ ਜਦੋਂ ਕਿਸ਼ਤਾਂ ਲੱਗਣ ਲੱਗ ਜਾਂਦੀਆਂ, ਕੋਈ ਮਜਬੂਰੀ ਕਾਰਨ ਜਾਂ ਕੋਈ ਵੀ ਕਾਰਨ ਜਿਹੜਾ ਪੈ ਜਾਂਦਾ, ਤੇ ਉਸ ਤੋਂ ਬਾਅਦ ਜਿਹੜੇ ਬੈਂਕ ਮੁਲਾਜ਼ਮ ਹੁੰਦੇ ਨੇ ਕਿਸ ਤਰੀਕੇ ਦਾ ਵਤੀਰਾ ਕਰਦੇ ਨੇ, ਅੱਜ ਤੁਹਾਨੂੰ ਦੱਸਾਂਗੇ ਕਿਸ ਤਰੀਕੇ ਨਾਲ ਉਹਨਾਂ ਲੋਕਾਂ ਦਾ ਫਾਇਦਾ ਚੱਕਦੇ ਨੇ। ਹਾਲਾਂਕਿ ਕਈ ਕਾਰਨ ਵੀ ਹੋ ਸਕਦੇ ਨੇ ਲੋਕਾਂ ਦੇ ਉਸ ਕਿਸ਼ਤ ਨਾ ਪੇ ਕਰਨ ਦਾ, ਕਿਸ਼ਤ ਅੱਗੇ ਰਿਕੁਐਸਟ ਕਰਨ ਦਾ, ਬਹੁਤ ਸਾਰੇ ਕਾਰਨ ਹੋ ਜਾਂਦੇ ਨੇ, ਪਰ ਉਹਨਾਂ ਦਾ ਬੋਲਣ ਦਾ ਤਰੀਕਾ ਕਿਸ ਤਰੀਕੇ ਦਾ। ਅੱਜ ਇਹੋ ਜਿਹਾ ਇੱਕ ਮਾਮਲਾ ਸਾਹਮਣੇ ਆਇਆ ਤੇ ਜੇਕਰ ਤੁਸੀਂ ਵੀ ਲੋਨ ਲੈਂਦੇ ਹੋ ਤਾਂ ਇਹੋ ਜਿਹੇ ਲੋਕਾਂ ਦੇ ਮੂੰਹ ਨਾ ਲੱਗਿਆ ਕਰੋ। ਤੇ ਅੱਜ ਪਹਿਲਾਂ ਤਾਂ ਤੁਹਾਨੂੰ ਉਸ ਸ਼ਖਸ ਨਾਲ ਮਿਲਾਉਂਦੇ ਹਾਂ, ਸਾਡੇ ਨਾਲ sand v punjabi ਵੀ ਮੌਜੂਦ ਹੈ ਤੇ ਉਹ ਬਾਈ ਵੀ ਮੌਜੂਦ ਨੇ ਮੇਰੇ ਨਾਲ, ਜੋ ਗੱਲਬਾਤ ਕਰਾਂਗੇ ਕਿ ਆਖਰ ਗੱਲ ਹੋਈ ਕੀ ਹੈ ਸਾਰੀ। sand v punjabi ਜੀ, ਅੱਜ ਇੱਕ ਲਾਈਵ ਵੀ ਹੋਏ ਹੋ ਤੁਸੀਂ ਤੇ ਆ ਬਾਈ ਜੀ ਨੇ ਮੌਜੂਦ ਨੇ। ਅਕਸਰ ਲੋਨ ਦਿੰਦੇ, ਜਿਸ ਤਰ੍ਹਾਂ ਮੈਂ ਕਿਹਾ, ਲੋਨ ਦੇਣ ਵਾਸਤੇ ਤਾਂ ਪਹਿਲਾਂ ਬੈਂਕ ਵਾਲੇ ਮਿੰਨਤਾਂ ਕਰਦੇ ਨੇ, ਸਿੱਧਾ ਹੀ ਕਵਾਂਗੇ ਅਸੀਂ, ਕਿਉਂਕਿ ਇਹ ਬਹੁਤ ਸਾਰੇ ਲੋਕਾਂ ਤੋਂ ਅਸੀਂ ਸੁਣਿਆ ਤੇ ਅਸੀਂ ਵੇਖਿਆ ਵੀ ਹੈ। ਪਹਿਲਾਂ ਬੈਂਕ ਵਾਲੇ ਕੀ ਕਰਦੇ ਆ? ਮਿੰਨਤਾਂ ਕਰਦੇ ਵੀ ਸਾਡੇ ਕੋਲੋਂ ਲੋਨ ਲੈ ਲਓ, ਤੁਹਾਡੇ ਕੋਲ ਕੁਝ ਵੀ ਨਹੀਂ ਹੋਏਗਾ, ਅਸੀਂ ਤਾਂ ਵੀ ਤੁਹਾਨੂੰ ਲੋਨ ਦੇ ਦਾਂਗੇ, ਸਾਰੀ ਫੈਸਿਲਿਟੀ ਅਸੀਂ ਪੂਰੀ ਕਰ ਦਾਂਗੇ। ਪਰ ਅੱਜ ਜੋ ਤੁਸੀਂ ਮੈਨੂੰ ਰਿਕਾਰਡਿੰਗ ਸੁਣਾਈ ਹੈ, ਜੋ ਵੇਖਿਆ, ਲੱਗਦਾ ਨਹੀਂ ਇਹ ਕਿਤੇ ਨਾ ਕਿਤੇ ਇਹ ਸਾਰੇ ਬੈਂਕਾਂ ਵਾਲੇ ਲਈ ਸ਼ਰਮਸਾਰ ਵਾਲੀ ਗੱਲ ਹੈ?
ਹਾਂਜੀ, ਬਿਲਕੁਲ। ਸਭ ਤੋਂ ਪਹਿਲਾਂ ਸਾਰੇ ਦਰਸ਼ਕਾਂ ਨੂੰ ਜੈ ਸ਼੍ਰੀ ਰਾਮ, ਜੈ ਮਹਾਕਾਲੀ, ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਗੱਲ ਇਹ ਹੈ ਕਿ ਜੈ ਕੁਮਾਰ ਜੀ, ਪਹਿਲਾਂ ਵੀ ਤੁਹਾਡੇ ਚੈਨਲ ਰਾਹੀਂ ਮੈਂ ਲਾਈਵ ਹੋ ਕੇ ਬੈਂਕਾਂ ਦੇ ਜਿਹੜੇ ਬੈਂਕਾਂ ਨੇ ਗੁੰਡੇ ਪਾਲੇ ਹੋਏ, ਪ੍ਰਾਈਵੇਟ ਗੁੰਡੇ ਪਾਲੇ ਹੋਏ, ਜਿਨ੍ਹਾਂ ਕੋਲ ਕੋਈ ਅਥੋਰਾਈਜੇਸ਼ਨ ਨਹੀਂ ਹੈਗੀ, ਜਿਨ੍ਹਾਂ ਕੋਲ ਕੋਈ ਅਥਾਰਟੀ ਨਹੀਂ ਹੈਗੀ, ਕੋਈ ਕੋਰਟ ਦਾ ਕੋਈ ਵੀ ਨੋਟਿਸ ਨਹੀਂ ਹੈਗਾ ਕਿ ਉਹ ਬੰਦਿਆਂ ਨੂੰ ਜਾ ਕੇ ਧਮਕਾਉਣ ਜਾਂ ਬੰਦਿਆਂ ਦੇ ਘਰੇ ਜਾ ਕੇ ਜਾਂ ਔਨ the ਵੇ ਕਿਸੇ ਤਰ੍ਹਾਂ ਦੀ ਕੋਈ ਰਿਕਵਰੀ ਕਰਨ, ਕਿ ਕਿਸੇ ਤਰ੍ਹਾਂ ਦਾ ਉਹਨਾਂ ਕੋਲ ਕੋਈ ਵੀ ਇਸ ਤਰ੍ਹਾਂ ਦਾ ਪ੍ਰੂਫ ਨਹੀਂ ਹੈਗਾ।
ਜੀ। ਹੂੰ। ਹੂੰ।
ਅੱਜ ਜਦੋਂ ਮੈਂ ਲਾਈਵ ਹੋ ਕੇ ਉਹਨਾਂ ਨੂੰ ਦੱਸਿਆ ਕਿ ਤੁਸੀਂ ਜਾਗਰੂਕ ਹੋ, ਮੈਂ ਇੱਕ ਉਹਨਾਂ ਨੂੰ ਇੱਕ ਅਵੇਅਰ ਕੀਤਾ ਕਿ ਤੁਸੀਂ ਅਵੇਅਰ ਹੋ ਕਿ ਜਿਹੜੇ ਬੈਂਕਾਂ ਦੇ ਗੁੰਡੇ ਤੁਹਾਨੂੰ ਧੱਕਾ ਕਰਦੇ ਨੇ, ਬੜੇ ਨਾਲ ਧੱਕਾ ਹੋਇਆ ਬੜੇ।
ਹੂੰ।
ਮੈਨੂੰ ਉਹ ਤੁਹਾਡੇ ਲਾਈਵ ਤੋਂ ਬਾਅਦ ਹਜ਼ਾਰਾਂ ਫੋਨ ਆ ਚੁੱਕੇ ਆ ਕਿ ਸਾਡੇ ਨਾਲ ਵੀ ਧੱਕਾ ਹੋਇਆ, ਸਾਡੇ ਨਾਲ ਹੁਣ ਹੋ ਰਿਹਾ।
ਹੂੰ। ਹੂੰ।
ਇਦਾਂ ਹੀ ਇੱਕ ਅੱਜ ਮੇਰਾ ਵੀਰ ਮੇਰੇ ਕੋਲ ਇੱਕ ਰਿਕੁਐਸਟ ਲੈ ਕੇ ਆਇਆ ਕਿ ਮੈਨੂੰ ਇੱਕ ਫੋਨ ਆ ਰਿਹਾ ਕਿ ਇਹਨਾਂ ਦੇ ਜਿਹੜੇ ਭਾਬੀ ਜੀ ਨੇ, ਉਹ ਗਏ ਮਸਟਰਡ ਦੇ ਵਿੱਚ।
ਹੂੰ।
ਉਹ ਮਸਟਰਡ ਦੇ ਵਿੱਚ ਗਏ ਨੇ, ਉਹਨਾਂ ਨੇ 2 ਸਾਲ ਦਾ ਉਹਨਾਂ ਦਾ ਵੀਜ਼ਾ ਲੱਗਿਆ। ਉਹ ਇਹਨਾਂ ਨੂੰ ਜ਼ਿੰਮੇਵਾਰੀ ਦੇ ਕੇ ਗਏ ਆ ਕਿ ਇਹਨਾਂ ਦੇ ਅਕਾਊਂਟ ਦੇ ਵਿੱਚ ਜਿਹੜੀ ਕਿਸ਼ਤਾਂ ਜਾਂਦੇ ਨੇ, ਤੁਸੀਂ ਹਰ ਮਹੀਨੇ ਦੀ 28 ਤਰੀਕ ਨੂੰ ਕਿਸ਼ਤ ਜਾਂਦੀ ਆ।
ਜੀ।
ਤੇ ਇਹਨਾਂ ਨੂੰ ਬੈਂਕ ਦੇ ਵੱਲੋਂ ਫੋਨ ਆਂਦਾ, ਬੈਂਕ ਵੱਲੋਂ ਨਹੀਂ ਆਂਦਾ, ਬੈਂਕ ਨੇ ਜਿਹੜੇ ਗੁੰਡੇ ਪਾਲੇ ਆ, ਜਿਹੜੇ ਪ੍ਰਾਈਵੇਟ ਗੁੰਡੇ ਪਾਲੇ ਹੋਏ ਆ, ਉਹਨਾਂ ਵੱਲੋਂ ਫੋਨ ਆਂਦਾ ਵਾ ਕਿ ਹਾਂਜੀ ਤੁਹਾਡੀ ਕਿਸ਼ਤ ਆ।
ਹੂੰ। ਹੂੰ।
ਕਹਿੰਦਾ ਜੀ, ਇਹ ਕਹਿੰਦਾ 28 ਤਰੀਕ ਨੂੰ ਅਸੀਂ ਤੁਹਾਡੀ ਕਿਸ਼ਤ ਦੇ ਦਾਂਗੇ, ਮੈਨੂੰ ਉਹ ਕਿਸ਼ਤ 28 ਤਰੀਕ ਨੂੰ ਉਹਨਾਂ ਨੇ ਪੈਸੇ ਪਾ ਦੇਣੇ ਆ।
ਹੂੰ।
ਤੇ ਉਹ ਕਹਿੰਦਾ ਨਹੀਂ ਜੀ, ਅਸੀਂ ਤਾਂ 28 ਤੋਂ ਪਹਿਲਾਂ ਲੈਣੀ ਕਿਸ਼ਤ।
ਹੂੰ।
ਇਹਨਾਂ ਨੇ ਕਿਹਾ ਯਾਰ 28 ਤੋਂ ਕਿੱਦਾਂ ਦੇ ਸਕਦੇ ਹੋ, ਦੋ ਹੁਣ ਗਏ ਨੇ।
ਹੂੰ।
ਕਹਿੰਦਾ ਉਹ ਆਣ 2 ਸਾਲ ਬਾਅਦ ਆਉਣਾ। ਕਹਿੰਦਾ ਉਹ ਆਵੇ ਨਾ ਆਵੇ, ਮਰ ਜਾਵੇ। ਕਹਿੰਦਾ ਚਾਹੇ ਇੱਕ ਤਰ੍ਹਾਂ ਦਾ ਇੱਕ ਉਹਨਾਂ ਦੀ ਵਰਡਿੰਗ ਸੁਣੋ, ਕਹਿੰਦਾ ਆਵੇ ਨਾ ਆਵੇ, ਉੱਥੇ ਮਰ ਜਾਵੇ, ਕਹਿੰਦਾ ਤੂੰ ਮੈਨੂੰ ਕਿਸ਼ਤ ਦੇ ਇਸ ਦਾ ਦੀ।
ਹੂੰ। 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 ਹੂੰ।
ਮੈਂ ਇਸ ਚੀਜ਼ ਦੀ ਰਿਕਾਰਡਿੰਗ ਵੀ ਹੈਗੀ, ਮੈਂ ਤੁਹਾਨੂੰ ਰਿਕਾਰਡਿੰਗ ਵੀ ਸੁਣਾਉਣਾ ਵਾ।
ਹੂੰ।
ਫਿਰ ਜਦੋਂ ਇਹਨਾਂ ਨੇ ਕਿਹਾ ਕਿ ਯਾਰ ਤੂੰ ਇਦਾਂ ਕਿਉਂ ਬੋਲਦਾ ਪਿਆ ਵਾ, ਜਦੋਂ ਇਹਨਾਂ ਨੇ ਇਹ ਗੱਲ ਕੀਤੀ, ਕਹਿੰਦਾ ਫਿਰ ਉਹਨਾਂ ਨੇ ਇਹੋ ਜਿਹੀ ਸ਼ਬਦਾਵਲੀ ਬੋਲੀ, ਮੈਂ ਤੁਹਾਡੇ ਚੈਨਲ ਰਾਹੀਂ ਨਹੀਂ ਦੱਸ ਸਕਦਾ, ਇਹ ਵੀਰ ਤੁਹਾਨੂੰ ਆਪ ਦੱਸੂਗਾ ਸਾਰਾ।
ਹੂੰ। ਹੂੰ।
ਇੱਕ ਵਾਰ ਇਹਨਾਂ ਦੀ ਤੁਸੀਂ ਗੱਲ ਸੁਣੋ ਪ੍ਰੋਪਰ।
ਹੂੰ। ਬਈ ਹੋਇਆ ਕੀ ਸੀ, ਕਿਵੇਂ ਕੀ ਗੱਲਬਾਤ ਹੋਈ ਸੀ, ਕਿੱਥੋਂ ਤੁਹਾਨੂੰ ਗਾਲਾਂ ਗਲੋਚ ਉਹਨਾਂ ਸ਼ੁਰੂ ਕੀਤੀ ਕਰਨੀ?
ਕੁਛ ਨਹੀਂ ਹੋਇਆ ਵੀਰ ਜੀ, ਮੈਂ ਐਕਚੁਅਲੀ ਭਾਬੀ ਜੀ ਦਾ ਨੰਬਰ ਚਾਲੂ ਕਰਕੇ ਰੱਖਿਆ ਸੀਗਾ ਤੇ ਨੰਬਰ ਚਾਲੂ ਕੀਤਾ, ਕਾਲ ਆਈ, ਕਹਿੰਦੇ ਕੁਲਦੀਪ ਕੌਰ ਜੀ ਨਾਲ ਗੱਲ ਕਰਾ ਦੋਗੇ?
ਹੂੰ। ਹੂੰ। ਹੂੰ।
ਮੈਂ ਕਿਹਾ ਜੀ ਕੁਲਦੀਪ ਕੌਰ ਜੀ ਤਾਂ ਆਊਟ ਆਫ ਕੰਟਰੀ ਗਏ ਨੇ।
ਹੂੰ।
ਕਹਿੰਦੇ ਆਊਟ ਆਫ ਕੰਟਰੀ? ਮੈਂ ਕਿਹਾ ਜੀ ਓਮਾਨ ਮਸਕਟ ਗਏ ਨੇ, ਉਹਨਾਂ ਨੇ 2 ਸਾਲ ਬਾਅਦ ਆਉਣਾ।
ਹੂੰ। ਹੂੰ।
ਤੇ ਵੀਰ ਜੀ ਜਿਹੜੇ ਕਿਸ਼ਤ ਦਾ ਤੁਸੀਂ ਕਹਿ ਰਹੇ ਹੋ ਵੀ, ਮੈਂ ਕਿਹਾ ਵੀ ਉਹ ਕਿਸ਼ਤ ਮੈਂ ਆਪ ਪੇ ਕਰਾਂਗਾ ਤੁਹਾਨੂੰ, 28 ਤਰੀਕ ਦੀ ਡੇਟ ਆ, ਮੈਂ ਉਸ ਤਰੀਕ ਨੂੰ ਪੇ ਕਰ ਦਾਂਗਾ।
ਉੱਚੀ ਬੋਲੋ। ਹੂੰ। ਹੂੰ।
ਉਹ ਕਹਿੰਦੇ ਜੀ ਪੇ ਤੁਹਾਨੂੰ ਹੁਣੇ ਕਰਨੀ ਪਏਗੀ। ਮੈਂ ਕਿਹਾ ਭਾਜੀ ਹੁਣੇ ਕਿੱਥੋਂ ਦੇ ਸਕਦੇ ਹਾਂ, ਹੁਣ ਆਪਾਂ ਵੀ ਮਿਹਨਤ ਕਰਨ ਵਾਲੇ ਗਰੀਬ ਬੰਦੇ ਆ, ਮੈਂ ਬੈਟਰੀ ਆਟੋ ਚਲਾ ਕੇ ਤਾਂ ਕੰਮ ਕਰਦਾ, ਠੀਕ ਹੈ ਜੀ, ਹੁਣ ਜਦੋਂ ਆਉਣਗੇ ਪੈਸੇ ਤਾਂ ਆਪਾਂ ਉਦੋਂ ਹੀ ਦੇਣੇ ਆ ਨਾ।
ਹੂੰ। ਹੂੰ।
ਮੈਂ ਕਿਹਾ ਵੀ ਪੈਸੇ ਉਦੋਂ ਦੇ ਦਾਂਗਾ। ਕਹਿੰਦਾ ਭਾਜੀ ਉਹ ਕਦੋਂ ਆਉਣਗੇ? ਮੈਂ ਕਿਹਾ ਭਾਜੀ ਉਹਨਾਂ ਨੂੰ 2 ਸਾਲ ਦਾ ਵੀਜ਼ਾ ਆਉਣਾ, ਉਹਨਾਂ ਨੇ 2 ਸਾਲ ਬਾਅਦ ਹੀ ਆਉਣਾ, ਪਹਿਲਾਂ ਨਹੀਂ ਆ ਸਕਦੇ।
ਹੂੰ।
ਕਹਿੰਦਾ ਯਾਰ ਭਾਵੇਂ ਉਹ 2 ਸਾਲ ਬਾਅਦ ਆਉਣ, ਭਾਵੇਂ 5 ਸਾਲ ਬਾਅਦ ਆਉਣ, ਭਾਵੇਂ ਨਾ ਆਉਣ, ਕਹਿੰਦਾ ਮੈਨੂੰ ਕੀ ਲੈਣਾ ਦੇਣਾ।
ਹੂੰ।
ਮੈਂ ਕਿਹਾ ਭਾਜੀ ਆਹ ਕਿਹੜੀ ਮਿਸਯੂਸਿੰਗ ਕਰ ਰਹੇ ਹੋ, ਤੁਹਾਨੂੰ ਆਹ ਅਥਾਰਟੀ ਦਿੱਤੀ ਕਿਸੇ ਨੇ ਇੱਦਾਂ ਬੋਲਣ ਦੀ?
ਹੂੰ।
ਤੇ ਉਹਨੇ ਮੈਨੂੰ ਗਾਲਾਂ ਕੱਢੀਆਂ, ਕਹਿੰਦਾ ਮੈਂ ਆਹ ਕਰ ਦਾਂਗਾ, ਮੈਂ ਤੇਰੀ ਮਾਂ ਨੂੰ, ਮੈਂ ਤੇਰੀ ਭੈਣ ਨੂੰ, ਬਹੁਤ ਗਲਤ ਲਫ਼ਜ਼ ਬੋਲੇ ਆ।
ਹੂੰ।
ਤੇ ਮੈਂ ਇੱਕ ਰੋਣ ਅਨੁਸਾਰ ਹੋ ਗਿਆ ਸੀਗਾ ਬਸ।
ਮੈਂ ਤੁਹਾਡੀ ਗੱਲ ਵਿੱਚ ਹੀ ਕਹਿੰਦਾ,
ਮੇਰੀ ਵਾਈਫ ਮੇਰੇ ਕੋਲ ਬੈਠੀ ਸੀ ਐਕਚੁਅਲੀ ਔਰ ਮੇਰੇ ਮੰਮਾ ਬੈਠੇ ਸੀ।
ਹੂੰ। ਹੂੰ।
ਮੈਂ ਬਸ ਆਪਣੇ ਆਪ ਨੂੰ ਮਨ ਭਰਿਆ ਤੇ ਮੈਂ ਚੁੱਪ ਕਰ ਗਿਆ।
ਤੁਸੀਂ ਬਲੀਵ ਨਹੀਂ ਕਰੋਗੇ ਜੀ, ਮੈਂ ਤੁਹਾਨੂੰ ਇਹ ਵੀਰ ਦੱਸ ਦਿੰਦਾ, ਇਹ ਵੀਰ ਮੈਂ ਸੱਚ ਦੱਸ ਕੇ ਤੁਹਾਡੇ ਚੈਨਲ ਰਾਹੀਂ ਸੱਚ ਦੱਸ, ਇਹ ਵੀਰ ਚੱਲਾ ਸੀ ਕਰਨ ਨੂੰ ਅੱਜ। ਇਹ ਇਸ ਬੰਦੇ ਨੇ ਮੈਨੂੰ ਫੋਨ ਮਾਰਿਆ, ਮੈਂ ਇਹਨੂੰ ਹੌਸਲਾ ਦਿੱਤਾ, ਮੈਂ ਕਿਹਾ ਵੀਰ ਆਪਾਂ ਇਹੋ ਜਿਹਾ ਕੰਮ ਨਹੀਂ ਕਰਨਾ ਹੈਗਾ ਕਿ ਚੱਲ ਤੇਰਾ ਜਿਹੜਾ ਧੱਕਾ ਹੋਇਆ ਮੈਂ ਤੈਨੂੰ ਇਨਸਾਫ ਦਵਾਉਂਗਾ। ਮੈਂ ਤੁਹਾਨੂੰ ਰਿਕਾਰਡਿੰਗ ਸੁਣਾਉਣਾ, ਅਗਰ ਤੁਹਾਡੇ ਚੈਨਲ ਰਾਹੀਂ ਦੇਖੋ, ਇੱਕ ਗਾਲਾਂ ਦੀ ਰਿਕਾਰਡਿੰਗ ਆਪਾਂ ਨਹੀਂ ਮਤਲਬ, ਤੁਸੀਂ ਇੱਕ ਵਾਰ ਤੁਸੀਂ ਸੁਣੋ, ਅਗਰ ਤੁਹਾਨੂੰ ਗੁੱਸਾ ਨਾ ਆਵੇ ਕਿ ਇਹ ਬੈਂਕ ਵਾਲੇ ਨੇ ਇਹ ਵਰਡਿੰਗ ਆ ਯਾਰ, ਤੁਸੀਂ ਲੋਨ ਦੇਣ ਤੋਂ ਪਹਿਲਾਂ ਇੱਕ ਵਾਸ਼ਿੰਗ ਮਸ਼ੀਨ ਲਈ ਬੰਦੇ ਨੇ ਇੱਕ ਵਾਸ਼ਿੰਗ, ਮੈਂ ਰਿਕਾਰਡਿੰਗ ਵੀਰ ਨੂੰ ਕਹੂੰਗਾ ਰਿਕਾਰਡਿੰਗ ਇੱਕ ਮਿੰਟ ਤੇ ਉਹਦੀ ਸ਼ਬਦਾਵਲੀ ਸੁਣੋ ਤੁਸੀਂ। ਮੈਂ ਮਾਨਯੋਗ ਸੀਪੀ ਸਾਹਿਬ ਨੂੰ ਵੀ ਰਿਕੁਐਸਟ ਕਰਕੇ ਆਇਆ ਸੀਗਾ ਕਿ ਸਰ, ਇਹ ਗੁੰਡਿਆਂ ਤੇ ਨੱਥ ਪਾਓ ਜਿਹੜੇ ਪੰਜਾਬ ਦੇ ਵਿੱਚ ਮਾਹੌਲ ਖਰਾਬ ਕੀਤਾ ਵਾ। ਔਰ ਉਹਨਾਂ ਨੂੰ ਵੀ ਮੈਂ ਅੱਜ ਵੀ ਇਹਨਾਂ ਦੀ ਕੰਪਲੇਂਟ ਵੀ ਦੇ ਕੇ ਆਇਆ 7 ਨੰਬਰ ਥਾਣੇ ਦੇ ਵਿੱਚ। ਕੋਈ ਗੱਲ ਨਹੀਂ, ਇਹਨਾਂ ਦੀ ਇੱਕ ਵਾਰ ਤੁਹਾਨੂੰ ਰਿਕਾਰਡਿੰਗ ਸੁਣੋ ਪਹਿਲਾਂ, ਮੈਂ ਉਸ ਤੋਂ ਬਾਅਦ ਬਾਅਦ ਗੱਲ ਕਰਦਾ ਤੁਹਾਨੂੰ।
ਹੈਲੋ।
ਹਾਂਜੀ ਭਈਆ, ਕੁਲਦੀਪ ਕੌਰ ਦੀ ਜਮ੍ਹਾਂ ਕਰਾ।
ਭਾਜੀ, ਉਹ ਆਊਟ ਆਫ ਕੰਟਰੀ ਗਏ ਹੋਏ ਨੇ।
ਭਾਈ, ਉਹਨਾਂ ਦੀ ਕਿਸ਼ਤ ਕਰਾਉਣੀ ਜ਼ਰੂਰੀ ਸੀਗੀ ਜਮ੍ਹਾਂ ਹੋਣੀ।
ਹਾਂਜੀ।
ਮੈਂ ਕਿਸ਼ਤ ਵੀ ਕਰਾਉਣੀ ਜ਼ਰੂਰੀ ਹੈਗੀ ਜਮ੍ਹਾਂ ਦੀ ਕਿਸ਼ਤ ਨਹੀਂ ਹੋਣੀ।
ਭਾਜੀ, ਹਾਂਜੀ ਹਾਂਜੀ, ਮੈਂ 28 ਤਰੀਕ ਨੂੰ ਕਰਾ ਦਾਂਗਾ ਭਾਜੀ, ਮੈਂ ਹੀ ਕਰਾ ਦਾਂਗਾ।
ਭਾਈ, 28 ਤੱਕ ਨਹੀਂ ਨਾ ਹੋਣੀ।
ਹਾਂਜੀ।
28 ਤੱਕ ਨਹੀਂ ਨਾ ਹੋਣੀ, ਪਹਿਲਾਂ ਕਰਾਉਣੀ ਪੈਣੀ ਹੈ।
ਉਹ ਭਾਜੀ, 28 ਤੱਕ ਤਾਂ ਕਰਾਣੀ ਹੈ, ਉਹ ਬਾਹਰ ਗਏ ਹੋਏ ਨੇ ਓਮਾਨ ਮਸਕਟ ਤੇ ਉਹਨਾਂ ਦਾ 2 ਸਾਲ ਬਾਅਦ ਹੀ ਆਣਾ।
ਤੇ ਭਾਈ, ਪੇਮੈਂਟ ਜਮ੍ਹਾਂ ਕਰਾਉਣੀ ਪੈਣੀ ਸਾਡੇ ਤੋਂ 5 ਸਾਲ ਬਾਅਦ ਵਾਪਸ ਚਾਹੇ ਆ ਨਹੀਂ ਬਾਹਰੋਂ।
ਦੱਸੋ।
ਚਲੋ ਫਿਰ ਤੁਹਾਡੇ ਕੋਲ ਵੀ ਪੈਸੇ ਲੈ ਆਉਂਦੇ, ਫਿਰ ਲੈ ਲਓ ਯਾਰ। ਤੁਹਾਡੀ ਬੋਲੀ ਕਿੱਦਾਂ ਦੀ, ਸਾਡੇ ਵੱਲੋਂ ਆਉਣ ਨਾ, ਇਹ ਕੀ ਮਤਲਬ ਹੁੰਦਾ?
ਉਹ ਤੂੰ ਭਰਾ ਮੇਰੀ ਗੱਲ ਸੁਣ, ਜਿਹੜੀ ਪੈਸਿਆਂ ਵਾਲੀ ਗੱਲ ਕਰ।
ਨਹੀਂ, ਫਿਰ ਪੈਸਿਆਂ ਦੀ ਗੱਲ ਕੀਤੀ ਫਿਰ ਮੈਂ।
ਜਾਂ ਮੈਂ ਆਪਣੇ ਆਈ ਤੇ ਆ ਗਿਆ ਨਾ ਮੈਂ।
ਆ ਦੇਖੋ, ਮੈਂ ਇਹ ਕਹਿਣਾ ਚਾਹੁੰਦਾ, ਦੇਖੋ ਇਹੋ ਜੀ ਵਰਡਿੰਗ ਕਿ ਮਾਵਾਂ ਭੈਣਾਂ ਦੀ ਗਾਲਾਂ ਕੱਢਣੀਆਂ ਇੱਕ ਸਿਰਫ ਕਿਹਦੇ ਵਾਸਤੇ? ਅੱਜ ਤੱਕ ਇਹਨਾਂ ਦੀ ਕੋਈ ਕਿਸ਼ਤ ਨਹੀਂ ਟੁੱਟੀ। ਆ ਕਿਸ਼ਤ ਤਾਂ ਟੁੱਟੀ ਹੈ ਕਿਉਂਕਿ ਉਹ ਇਹਨਾਂ ਦੇ ਜਿਹੜੇ ਭਾਬੀ ਜੀ ਨੂੰ ਬਾਹਰ ਗਏ ਨੇ, ਕਿਉਂਕਿ ਕਿਸ਼ਤ ਹਰ ਬੰਦੇ ਦੀ ਯਾਰ, ਸਾਡੀ ਵੀ ਟੁੱਟਦੀ, ਤੁਹਾਡੀ ਵੀ ਟੁੱਟਦੀ, ਜਿਹੜਾ ਵੀ ਦੇਖ ਰਿਹਾ ਉਹਨਾਂ ਦੀ ਟੁੱਟਦੀਆਂ ਹੋਣੀਆਂ ਯਾਰ। ਇਹ ਤਾਂ ਹੈ ਨਹੀਂ ਕਿਸੇ ਦੀ, ਮੈਂ ਕਹਿੰਦਾ ਕੋਈ ਅੱਜ ਦੇ ਵਿੱਚ 100 ਚੋਂ 99% ਇਹੋ ਜਿਹਾ ਕੋਈ ਬੰਦਾ, ਇੱਕ ਬੰਦਾ ਵੀ ਦਿਖਾ ਦਿਓ ਜਿਹਦੀ ਕਿਸ਼ਤ ਨਾ ਟੁੱਟੀ ਹੋਵੇ। ਜਾਂ ਅਗਰ ਇੱਕ ਕਿਸ਼ਤ ਟੁੱਟ ਗਈ ਯਾਰ, ਉਹ ਤਾਂ ਉਹਨੂੰ ਮਾਵਾਂ ਭੈਣਾਂ ਦੀ ਗਾਲਾਂ ਕੱਢਦੇ, ਇਹੋ ਜਿਹੀ ਸ਼ਬਦਾਵਲੀ ਮੈਂ ਕਹਿੰਦਾ ਤੁਸੀਂ ਸੁਣ ਨਹੀਂ ਸਕਦੇ। ਇਹ ਵੀਰ ਨੇ ਬਹੁਤ ਜ਼ਿਆਦਾ, ਇਹਦੇ ਮੰਮੀ ਦੇ ਇਹਨਾਂ ਨੇ ਰੋਟੀ ਤੱਕ ਨਹੀਂ ਖਾਧੀ। ਮੈਂ ਇਹਨਾਂ ਨੂੰ ਇਹੀ ਕਿਹਾ, ਮੈਂ ਕਿਹਾ ਤੁਹਾਡੇ ਤੁਸੀਂ ਆਓ, ਮੈਂ ਤੁਹਾਨੂੰ ਇਨਸਾਫ ਦਵਾਨਾ। ਉਹ ਬੰਦਾ ਜਿਹੜਾ ਵਾ ਬਦਤਮੀਜ਼ ਬੰਦਾ, ਮੈਂ ਸਭ ਤੋਂ ਪਹਿਲਾਂ ਉਹਨਾਂ ਨੂੰ ਇਹ ਪੁੱਛਣਾ ਚਾਹੂੰਗਾ ਕਿ ਤੁਹਾਡੇ ਕੋਲ ਅਥੋਰਾਈਜੇਸ਼ਨ ਕਿਹੜੀ ਹੈ, ਤੁਹਾਡੇ ਕੋਲ ਬੈਂਕ ਨੇ ਕਿਹੜੀ ਅਥਾਰਟੀ ਦਿੱਤੀ, ਤੁਸੀਂ ਉਹਨਾਂ ਨੂੰ ਇਹੋ ਜਿਹੀ ਗਾਲਾਂ ਕੱਢਦੇ ਹੋ, ਠੀਕ ਹੈ ਨਾ? ਇਹ ਚੀਜ਼ ਹੈ। ਮਾਨਯੋਗ ਸੀਪੀ ਸਾਹਿਬ ਨੂੰ ਮੈਂ ਇਹ ਰਿਕੁਐਸਟ ਕਰੂੰਗਾ ਕੱਲ ਨੂੰ ਜਾ ਕੇ ਕਿ ਇਹਦੇ ਤੇ ਬਣਦੀ ਕਾਰਵਾਈ ਕੀਤੀ ਜਾਵੇ ਜਿਹੜੇ ਇਹੋ ਜਿਹੇ ਗੁੰਡੇ ਪਾਲੇ ਪ੍ਰਾਈਵੇਟ ਬੈਂਕਾਂ ਨੇ।
ਨਹੀਂ, ਇਹ ਬੰਦਾ ਬੈਂਕ ਦਾ ਸੀਗਾ ਜਾਂ ਫਿਰ ਜਿਹੜੇ ਪ੍ਰਾਈਵੇਟ ਹੁੰਦੇ ਨੇ ਉਹ ਨੇ ਜਿਹੜੇ ਜਿਵੇਂ ਰਿਕਵਰੀਆਂ ਕਰ ਲੈਂਦੇ ਨੇ ਜਾਂ ਫਿਰ
ਇਹ ਕਿਹੜੀ ਕੰਪਨੀ ਆ ਜੀ, ਇਹ ਦੱਸਣਗੇ ਕਿਹੜੀ ਕੰਪਨੀ ਤੋਂ ਤੁਸੀਂ ਲੋਨ ਲਿਆ ਸੀ।
ਕ੍ਰੈਡਿਟ ਕੰਪਨੀ ਹੈ ਜੀ। ਇਹ ਉਹਨਾਂ ਦੇ ਪਾਲੇ ਹੋਏ ਕੋਈ ਗੁੰਡਾ ਹੀ ਕਹਿ ਸਕਦੇ, ਜਿਸ ਹਿਸਾਬ ਨਾਲ ਇਹਨਾਂ ਨੇ ਲੈਂਗੁਏਜ ਯੂਜ਼ ਕੀਤੀ ਆ। ਬਟ ਮੈਨੂੰ ਤਾਂ ਇਸ ਵੇਲੇ ਬਹੁਤ ਸ਼ਰਮ ਆ ਰਹੀ ਭਾਜੀ, ਮੈਂ ਜ਼ਿਆਦਾ ਗੱਲ ਨਹੀਂ ਕਰ ਸਕਦਾ, ਸੌਰੀ ਸਰ।
ਪਰ ਪਹਿਲਾਂ ਤਾਂ ਇਹ ਲੋਕ ਜਿਹੜੇ ਨੇ ਬੈਂਕਾਂ ਵਾਲੇ, ਕੁਝ ਬੈਂਕਾਂ ਵਾਲੇ ਜਿਹੜੇ ਨੇ ਉਹ ਮਿੰਨਤਾਂ ਕਰਦੇ ਆ ਵੀ ਸਾਡੇ ਕੋਲ ਲੋਨ ਲੈ ਲਓ, ਹਨਾ? ਮੈਂ ਜਿੱਦਾਂ ਪਹਿਲਾਂ ਕਿਹਾ ਵੀ ਸਭ ਕੁਝ ਕਹਿੰਦੇ ਵੀ ਸਾਡੇ ਕੋਲ ਲੈ ਲਓ, ਅਸੀਂ ਪੂਰਾ ਕਰ ਦਾਂਗੇ ਕਮਿਸ਼ਨਾਂ ਦੇ ਚੱਕਰ ਦੇ ਵਿੱਚ, ਪਰ ਉਸ ਤੋਂ ਬਾਅਦ ਲੋਕਾਂ ਨੂੰ ਇਸ ਤਰ੍ਹਾਂ ਦੀ ਸ਼ਬਦਾਵਲੀ ਵਰਤਣੀ।
ਦੇਖੋ, ਜਦੋਂ ਆਪਾਂ ਕੋਈ ਵੀ ਲੋਨ ਲੈਂਦੇ, ਸਭ ਤੋਂ ਪਹਿਲਾਂ ਐਗਰੀਮੈਂਟ ਸਾਈਨ ਕਰਦੇ, ਬੈਂਕ ਦੇ ਚੈੱਕ ਦਿੰਦੇ ਆ, ECS ਕਰਾਉਂਦੇ ਆ, ਠੀਕ ਆ। ਜਦੋਂ ਆਪਣਾ ਬਾਉਂਸ ਹੁੰਦਾ, ਉਸ ਤੋਂ ਬਾਅਦ ਬੈਂਕ ਇੱਕ ਚੈੱਕ, ਦੋ ਜਾਂ ਤਿੰਨ ਜਾਂ ਉਸ ਤੋਂ ਬਾਅਦ ਬੈਂਕ ਕੋ ਪੂਰੇ ਬੈਂਕ ਪੂਰੇ ਰਾਈਟਸ ਨੇ ਬੈਂਕ ਕੋ, ਤੁਹਾਡੇ ਕੋਲ ਕੋਰਟ ਕੇਸ ਲਾ ਕੇ ਤੁਹਾਡੇ ਕੋਲ ਕਾਨੂੰਨੀ ਕਾਰਵਾਈ, ਤੁਹਾਡੇ ਕੋਲ ਵਹੀਕਲ ਹੈ ਜਾਂ ਕੋਈ ਪੈਸਾ ਲੈ ਸਕਦਾ। ਆਪਾਂ ਵੀ ਉਹਦੇ ਵਿੱਚ ਇਹੀ ਲਿਖਿਆ ਹੁੰਦਾ ਨਾ। ਕੋਈ ਏਦਾਂ ਦਾ ਆਰਬੀਆਈ ਵੱਲੋਂ ਕੋਈ ਗਾਈਡੈਂਸ ਤਾਂ ਨਹੀਂ ਹੈਗੀ ਜਾਂ ਕੋਈ ਰੂਲ ਤਾਂ ਨਹੀਂ ਹੈਗਾ ਜਾਂ ਲਾਅ ਐਂਡ ਆਰਡਰ ਇਹ ਤਾਂ ਨਹੀਂ ਕਹਿੰਦਾ ਜਿਹੜਾ ਬੰਦਾ ਕਿਸ਼ਤ ਦਿੰਦਾ ਉਹਨੂੰ ਔਨ the road ਉਹਨਾਂ ਦਾ ਵਹੀਕਲ ਖੋਲੋ, ਉਹਨਾਂ ਨੂੰ ਮਾਵਾਂ ਭੈਣਾਂ ਦੀ ਗਾਲਾਂ ਕੱਢੋ, ਉਹਨਾਂ ਦੇ ਘਰੇ ਜਾਓ, ਬੇਟੈਮੇ ਘਰੇ ਜਾਓ। ਦੇਖੋ, ਬੈਂਕ ਦਾ ਟਾਈਮ ਹੁੰਦਾ 10 ਤੋਂ 5 ਵਜੇ ਦਾ, ਹਨਾ? ਇਹ 6-6 ਵਜੇ ਸਵੇਰੇ, ਅਰਲੀ ਮਾਰਨਿੰਗ 6-7 ਵਜੇ ਬੈਂਕਾਂ ਦੇ ਮੁੰਡੇ ਜਿਹੜੇ ਗੁੰਡੇ ਆ, ਮੈਂ ਗੁੰਡੇ ਕਹੂੰਗਾ ਇਹਨਾਂ ਨੂੰ, ਜਿਹੜੇ ਪਾਲੇ ਹੋਏ, ਇਹਨਾਂ ਦੇ ਘਰੇ ਜਾਂਦੇ ਆ। ਉਹਨਾਂ ਨੂੰ ਬਦਤਮੀਜ਼ੀ, ਮੈਂ ਕਹਿੰਦਾ ਜਦੋਂ ਸਾਰੀ ਫੈਮਿਲੀ ਬੈਠੀ ਹੁੰਦੀ, ਉਹਨਾਂ ਨੂੰ ਜਾ ਕੇ ਉਹਨਾਂ ਨੂੰ ਜਲੀਲ ਕਰਦੇ ਨੇ।
ਵੀ ਜਦੋਂ ਬੰਦਾ ਇਕੱਲਾ ਮਿਲੇ ਇਹਨਾਂ ਨੂੰ ਵੀ।
ਉਸ ਤੋਂ ਬਾਅਦ ਫਿਰ ਜਦੋਂ ਕੀ ਇਹ 7-8 ਵਜੇ ਤੋਂ ਬਾਅਦ ਫਿਰ ਘਰੇ ਜਾਂਦੇ, 10-10 ਵਜੇ ਫੋਨ ਕਰਦੇ। 10 ਵਜੇ ਦਾ ਕਿਹੜਾ ਯਾਰ ਬੈਂਕ ਵਾਲਾ ਫੋਨ ਕਰਦਾ ਹੁੰਦਾ? ਇਹ ਜਾਣਬੁੱਝ ਕੇ ਚਾਰ ਚਾਰ ਮੁੰਡੇ ਜਾਂਦੇ, ਨਸ਼ਾ ਕੀਤਾ ਹੁੰਦਾ ਇਹਨਾਂ ਨੇ ਪ੍ਰੋਪਰ ਤਰੀਕੇ ਨਾਲ। ਮੈਂ ਸਾਫ਼ ਕਹੂੰਗਾ ਇਹ ਗੱਲ, ਇਹ ਮੈਨੂੰ ਕਈਆਂ ਦੇ ਫੋਨ ਆ ਕੇ ਧਮਕੀਆਂ ਭਰੇ ਕਿ ਤੁਸੀਂ ਸਾਡੇ ਵਾਸਤੇ ਇਹ ਗੱਲ, ਮੈਂ ਬੋਲੂੰਗਾ, ਜਿਨ੍ਹਾਂ ਨੇ ਜੋ ਕਰਨਾ ਕਰ ਲਵੇ, ਮੈਂ ਕਿਸੇ ਤੋਂ ਡਰਦਾ ਨਹੀਂ ਹੈਗਾ। ਪਰ ਇਹ ਹੈ ਕਿ ਮੈਂ ਇਹ ਜਿਹੜਾ ਇਹ ਗੁੰਡਾ ਰਾਜ ਹੈ ਨਾ, ਇਹਨਾਂ ਦਾ ਮੈਂ ਖਤਮ ਕਰਕੇ ਛੱਡੂੰਗਾ ਇਹ।
ਬੈਂਕ ਵਾਲਿਆਂ ਦਾ।
ਹਾਂ, ਬੈਂਕ ਵਾਲੇ ਦਾ ਗੁੰਡਾ ਰਾਜ, ਜਿਹੜੇ ਬੈਂਕ ਵਾਲੇ ਗੁੰਡੇ, ਪ੍ਰਾਈਵੇਟ ਗੁੰਡੇ ਪਾਲੇ, ਇਹਨਾਂ ਦਾ ਖਤਮ ਕਰਕੇ ਛੱਡੂੰਗਾ ਮੈਂ।
ਪਰ ਇਹਦੇ ਨਾਲ ਲੱਗਦਾ ਨਹੀਂ ਬੈਂਕ ਵਾਲਿਆਂ ਦੀ ਵੀ ਛਵੀ ਖਰਾਬ ਹੋਊਗੀ ਆਉਣ ਵਾਲੇ ਸਮੇਂ ਦੇ ਵਿੱਚ, ਜਿਵੇਂ ਬਾਈ ਉਹਨਾਂ ਨੇ ਲੋਨ ਲਿੱਤਾ, ਚਲੋ ਲੋਨ ਲੈਣਾ ਤੇ ਭਰਨਾ ਅਲੱਗ ਗੱਲ ਹੈ।
ਭਾਜੀ ਬਿਲਕੁਲ ਹੈਗੀ ਆ। ਤੁਸੀਂ ਏਦਾਂ ਕਰੋ, ਮੈਂ ਤੁਹਾਨੂੰ ਅੱਜ ਇੱਕ ਗੱਲ, ਮੈਂ ਤੁਹਾਨੂੰ ਇੱਕ ਆਪਾਂ ਲਾਈਵ ਇਹਦਾ ਸਟ੍ਰਿੰਗ ਕਰਾਂਗੇ, ਜਿੰਨੇ ਬੈਂਕ ਵਾਲੇ ਜਿਹਨੇ ਰੋਡ ਤੇ ਘੁੰਮਦੇ, ਆਪਾਂ ਉੱਥੇ ਚੱਲਾਂਗੇ, ਉਹਨਾਂ ਦਾ ਜਾ ਕੇ ਉੱਥੋਂ ਉਹਨਾਂ ਨੂੰ ਨਾਲ ਲੈ ਕੇ, ਵਿਦ ਪੁਲਿਸ the help ਲੈ ਕੇ ਉਹਨਾਂ ਨਾਲ ਲੈ ਕੇ ਜਾਵਾਂਗੇ। ਬੈਂਕ ਵਾਲੇ ਕਹਿਣਗੇ ਸਾਡੇ ਬੰਦੇ ਹੀ ਨਹੀਂ ਹੈਗੇ, ਉਹਨਾਂ ਕੋਲ ਕੋਈ ਅਥੋਰਾਈਜੇਸ਼ਨ ਨਹੀਂ ਹੈਗੀ, ਕੋਈ ਏਜੰਸੀ ਦਾ ਉਹਨਾਂ ਕੋਲ ਕੋਡ ਹੀ ਨਹੀਂ ਹੈਗਾ ਯਾਰ।
ਹੂੰ ਹੂੰ ਹੂੰ
ਉਹੀ ਨਜਾਇਜ਼ ਹੀ ਬਸ 2 ਨੰਬਰ 'ਚ ਕੰਮ ਚੱਲੀ ਜਾਂਦਾ ਯਾਰ। ਉਹਨਾਂ ਕੋਲ ਰਾਈਟਸ ਕਿਹੜੇ ਆ? ਮੈਂ ਲੋਨ ਲਿਆ, ਮੇਰੀ ਪ੍ਰਾਈਵੇਸੀ ਆ, ਮੈਨੂੰ ਚੌਂਕ ਦੇ ਵਿੱਚ ਖੜਾ ਕੇ ਮੇਰਾ ਗੱਡੀ ਨੰਬਰ ਪਾਉਂਦੇ, ਇਹਨਾਂ ਕੋਲ ਸਾਰਾ ਡਾਟਾ ਆ ਜਾਂਦਾ। ਕਿਹੜਾ ਬੈਂਕ ਇਹਨਾਂ ਨੂੰ ਆਥੋਰਾਈਜ਼ ਕਰਦਾ ਯਾਰ?
ਹੂੰ
ਨਾ ਇਹਨਾਂ ਕੋਲ ਆਈਡੀ ਪ੍ਰੂਫ ਆ, ਨਾ ਪੜ੍ਹੇ ਲਿਖੇ, ਨਾ ਅਨਪੜ੍ਹ। ਗੁੰਡੇ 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 ਪਾਲੇ ਇਹਨਾਂ ਨੇ, ਗੁੰਡੇ ਜਿਹੜੇ ਕਿ ਨਾਮੀ ਗੁੰਡਿਆਂ ਨੂੰ ਇਹਨਾਂ ਨੇ ਕੰਮ ਦਿੱਤਾ ਹੋਇਆ ਕਿ ਅਗਲੇ ਬੈਂਕ ਨੂੰ ਲੱਗਦਾ ਯਾਰ ਕਿ ਅਗਰ 100 ਗੱਡੀ ਦਾ ਟਾਰਗੇਟ ਦਿੱਤਾ ਕਿ ਕਮ ਸੇ ਕਮ 70 ਤਾਂ ਆਉਣਗੀਆਂ, ਬੈਂਕ ਦਾ ਟਾਰਗੇਟ ਤਾਂ ਪੂਰਾ ਹੋਊਗਾ।
ਹੂੰ
ਇਹਨਾਂ ਨੇ ਉਸ ਤਰ੍ਹਾਂ ਦੂਜੇ ਤਰੀਕੇ ਨਾਲ 2 ਨੰਬਰ 'ਚ ਕੰਮ ਸ਼ੁਰੂ ਕਰਤਾ ਹੋਇਆ ਵਾ।
ਹੂੰ
ਹੁਣ ਯਾਰ ਭਲੇ ਭਾਲ ਲੋਕਾਂ ਨੂੰ ਗਾਲਾਂ ਕੱਢਣੀਆਂ ਯਾਰ, ਸ਼ਰੀਫ ਲੋਕਾਂ ਨੂੰ ਜਿਨ੍ਹਾਂ ਨੂੰ ਕਾਨੂੰਨ ਬਾਰੇ ਨਹੀਂ ਪਤਾ। ਉਹ ਤੁਹਾਨੂੰ ਜਿਨ੍ਹਾਂ ਦਾ ਕਾਨੂੰਨ ਪਤਾ ਨਾ, ਉਹਨਾਂ ਨਾਲ ਟੱਕਰੋ, ਸਾਡੇ ਨਾਲ ਟੱਕਰੋ ਆ ਕੇ, ਤੁਹਾਨੂੰ ਦੱਸੀਏ ਕਾਨੂੰਨ ਕਿੱਦਾਂ ਹੁੰਦਾ।
ਹੂੰ ਹੂੰ
ਸਾਡੇ ਕੋਲ ਲੈ ਕੇ ਦਿਖਾਓ ਕਿਸ, ਅਗਰ ਤੁਸੀਂ ਇਦਾਂ ਕਿਸ ਬਦਮਾਸ਼ੀ ਨਾਲ ਕਿਸ਼ਤ ਲੈਂਦੇ ਹੋ ਯਾਰ।
ਹੂੰ
ਅਗਰ ਬੰਦਾ ਕਿਸ਼ਤ ਨਹੀਂ ਦਊਗਾ ਯਾਰ, ਉਹ ਸਿਬਲ ਖਰਾਬ ਹੋਊਗਾ, ਮੁੜ ਕੇ ਉਹਨੂੰ ਸਾਈਕਲ ਫਾਈਨਾਂਸ ਵੀ ਨਹੀਂ ਹੋਊਗਾ, ਮੁੜ ਕੇ ਉਹਨੂੰ ਸਾਈਕਲ ਫਾਈਨਾਂਸ ਹੋਊਗਾ। ਸਿਬਲ ਖਰਾਬ ਹੋ ਗਿਆ ਤਾਂ ਬੈਂਕ 'ਚ ਯਾਰ ਉਸ ਤੋਂ ਬਾਅਦ ਉਹਨੂੰ ਲੋਨ ਤਾਂ ਨਹੀਂ ਨਾ ਮਿਲੂਗਾ। ਕੋਰਟ ਰਾਹੀਂ ਉਹਨਾਂ ਦਾ ਜੋ ਵੀ ਤੁਸੀਂ ਕਰ ਸਕਦੇ ਹੋ, ਉਹਨਾਂ ਨੂੰ ਬੈਂਕ ਦੇ ਥਰੂ ਜਾਂ ਉਹਨਾਂ ਦਾ ਕਿਸ਼ਤ ਲੈਣੀ ਜਾਂ ਕੁਝ ਕਰਨੀ ਜਾਂ ਸੋ ਸਜ਼ਾ ਦਿਵਾਉਣੀ ਜਾਂ ਕੁਝ ਵੀ ਲੈਣਾ ਯਾਰ, ਉਹ ਕੋਰਟ ਦਾ ਕੰਮ ਆ।
ਹੂੰ ਕੀ ਹੋਣਾ ਚਾਹੀਦਾ ਇਹੋ ਜਿਹੇ ਲੋਕਾਂ ਨੂੰ?
ਮੈਂ ਇਹ ਗੱਲ ਕਹਿਣਾ ਚਾਹੁੰਦਾ ਤੁਹਾਡੇ ਚੈਨਲ ਰਾਹੀਂ, ਜਿੰਨੇ ਵੀ ਇਹ ਬਦਮਾਸ਼ ਪਾਲੇ ਹੋਏ ਆ, ਜਿੰਨੇ ਵੀ ਬੈਂਕਸ ਨੇ, ਉਹਨਾਂ ਨੂੰ ਮੈਂ ਇੱਕ ਬੇਨਤੀ ਕਰਦਾ ਹੱਥ ਕਿ ਇੱਦਾਂ ਦੇ ਬੰਦੇ ਦੇ ਰਿਕਵਰੀਆਂ ਨਾ ਕਰਾਓ।
ਹੂੰ
ਇਹ ਪੰਜਾਬ ਦੇ ਵਿੱਚ, ਲੁਧਿਆਣੇ 'ਚ ਬਹੁਤ ਜ਼ਿਆਦਾ, ਬਹੁਤ ਹਾਈ ਲੈਵਲ ਤੇ ਚੱਲਦੇ ਪਏ ਆ। ਤੁਹਾਡੇ ਬੈਂਕ ਦੀ ਛਵੀ ਖਰਾਬ ਹੋ ਰਹੀ ਹੈ ਇਹਦੇ ਵਿੱਚ। ਜਿਹੜੇ ਵਧੀਆ ਬੈਂਕ ਨੇ, ਮੈਂ ਨਹੀਂ ਕਹਿੰਦਾ ਬੈਂਕ ਤੁਹਾਡੀ ਮਦਦ ਕਰਦਾ। ਦੇਖੋ, ਤੁਹਾਡੀ ਅਗਰ ਕਾਰ ਲੈਣ ਦਾ ਸੁਪਨਾ, ਮੋਟਰਸਾਈਕਲ ਲੈਣ ਦਾ ਸੁਪਨਾ, ਘਰ ਲੈਣ ਦਾ ਸੁਪਨਾ, ਤੁਹਾਡੀ ਮਦਦ ਕਰਦੀ ਹੈ ਨਾ। ਤੇ ਤੁਹਾਡੇ ਇੱਕ ਪਾਸੇ ਤਾਂ ਤੁਸੀਂ ਲੋਕਾਂ ਦੀ ਹੈਲਪ ਕਰਦੇ ਹੋ, ਪਰ ਦੂਜੇ ਪਾਸੇ ਯਾਰ ਆਪਣੀ ਛਵੀ ਵੀ ਖਰਾਬ ਕਰਦੇ ਹੋ ਤੁਸੀਂ। ਜਿਹੜੇ ਤੁਹਾਡੇ ਕੋਲ ਰਾਈਟਸ ਨੇ, ਤੁਸੀਂ ਪਹਿਲੀ ਗੱਲ ਤਾਂ ਬੰਦੇ ਦਾ ਸਿਬਲ ਓਕੇ ਕਰਦੇ ਹੋ, ਬੰਦੇ ਦੀ ਸੈਲਰੀ ਦੇਖਦੇ ਹੋ, ਬੰਦੇ ਦੀ ਇਨਕਮ ਸੋਰਸ ਤੇ ਫੇਰ ਹੀ ਲੋਨ ਦਿੰਦੇ ਹੋ। ਠੀਕ ਆ, ਅਗਰ ਟੁੱਟ ਗਈ ਯਾਰ, ਉਹ ਵਿਦ ਪੈਨਲਟੀ ਉਹ ਤਾਂ ਦਿੰਦਾ ਤੁਹਾਨੂੰ, ਐਂਡ ਤੇ ਐਨਓਸੀ ਲੈਂਦਾ ਨਾ।
ਦੇਣ ਦੀ ਗੱਲ ਵੀ ਨਹੀਂ, ਦੇਣ ਦੀ ਗੱਲ ਵੀ ਨਹੀਂ।
ਅਗਰ ਅਗਰ ਉਹਨੇ ਐਨਓਸੀ ਤੁਹਾਡੇ ਕੋਲ ਲੈਣੀ ਹੈ, ਤੁਹਾਨੂੰ ਵਿਦ ਪੈਨਲਟੀਆਂ, ਤੁਹਾਨੂੰ ਪੈਸੇ ਦੇ ਕੇ ਤਾਂ ਹੀ ਦੇਣ ਲੈਣੀ ਹੈ ਨਾ। ਅਗਰ ਉਹ ਕਿਸ਼ਤ ਲੇਟ ਕਰਦਾ, ਪੈਨਲਟੀ ਵੀ ਦਿੰਦਾ। ਯਾਰ, ਇਹ ਕਿਹੜੇ ਰਾਈਟਸ ਹੋ ਗਏ? ਅਗਰ ਚਾਰ ਕਿਸ਼ਤਾਂ ਟੁੱਟੀਆਂ, ਯਾਰ ਤੁਸੀਂ ਆ ਜਿਹੜੇ ਬੰਦੇ ਆਪਣੇ ਆਪਣੇ ਇੱਕ ਸੈਲਫਿਸ਼ ਵਾਸਤੇ, ਆਪਣੇ ਢਿੱਡ ਪਾਲਣ ਵਾਸਤੇ ਲੋਕਾਂ ਨੂੰ ਜਾਣ ਕੇ ਗੁੰਮਰਾਹ ਕਰਦੇ, ਜਿਨ੍ਹਾਂ ਨੂੰ ਕਾਨੂੰਨ ਬਾਰੇ ਪਤਾ, ਜਿਹਨਾਂ ਨੂੰ ਆਰਬੀਆਈ ਗਾਈਡੈਂਸ ਨਹੀਂ ਪਤਾ। ਆਰਬੀਆਈ ਨੇ ਕਦ ਦੀ ਯਾਰ ਰਿਕਵਰੀ ਬੰਦ ਕੀਤੀ ਹੋਈ ਹੈ। ਇਹ ਜਦੋਂ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ ਨੇ, ਉਦੋਂ ਦੀ ਰਿਕਵਰੀਆਂ ਬੰਦ ਹੋਈਆਂ ਹੋਈਆਂ। ਯਾਰ, ਇਹ ਹੁਣ ਕਿਹੜਾ ਗੁੰਡਾ ਰਾਜ ਹੈ? ਇਹ ਪਤਾ ਨਹੀਂ ਐਕਚੁਅਲ ਦੇ ਵਿੱਚ ਕੀ ਹੈ ਕਿ ਲੋਕਾਂ ਨੂੰ ਪਤਾ ਹੈ ਨਹੀਂ, ਠੀਕ ਆ, ਪ੍ਰਸ਼ਾਸਨ ਨੂੰ ਪਤਾ ਹੈ ਨਹੀਂ ਕਿ ਉਹਨਾਂ ਨੂੰ ਇਹ ਹੈ ਕਿ ਯਾਰ ਦੋ ਨੰਬਰ ਚੱਲੀ ਜਾਂਦਾ। ਕਿਸੇ ਨੂੰ ਦੇਖੋ ਨਾ, ਇਸ ਬੰਦੇ ਨੂੰ ਮੰਨ ਲਓ ਕਿ ਪਤਾ ਹੀ ਨਹੀਂ ਕਿ ਅਗਰ ਉਹ ਬੰਦੇ ਦਾ ਫੋਨ ਆਇਆ ਤੇ ਇਹ ਤੇ ਕਾਨੂੰਨੀ ਕਾਰਵਾਈ ਕਿਹੜੀ ਹੁੰਦੀ ਹੈ, ਠੀਕ ਆ। ਤੇ ਜਿਹੜੇ ਭਲੇ ਭਾਂਤੀ ਜਿਹੜੇ ਪ੍ਰਵਾਸੀ ਲੋਕ ਨੇ, ਜਿਨ੍ਹਾਂ ਨੂੰ ਅਨਪੜ੍ਹ ਲੋਕ ਕਹਿ ਲਓ, ਜਿਨ੍ਹਾਂ ਨੂੰ ਪਤਾ ਨਹੀਂ ਕਾਨੂੰਨ ਬਾਰੇ ਕੀ ਹੈ ਕਿ ਅਗਰ ਰਸਤੇ 'ਚ ਮੇਰਾ ਮੋਟਰਸਾਈਕਲ ਖੋਹਦਾ ਤੇ ਮੇਰੇ ਨਾਲ ਖੋਹ ਕਰਦਾ, ਮੇਰੇ ਕੋਲ ਪੈਸੇ ਦੀ ਜਾਂ ਲੁੱਟ ਖੋਹ ਕਰਦਾ, ਉਹਦੀ ਆਪਾਂ ਕਿਹੜੀ ਕਾਰਵਾਈ? ਉਹ ਵਿਚਾਰੇ ਉਹਨਾਂ ਨੂੰ ਇਹ ਹੁੰਦਾ ਕਿ ਮੇਰੀ ਦੋ ਕਿਸ਼ਤਾਂ ਟੁੱਟ ਗਈਆਂ, ਹੋ ਸਕਦਾ ਕਿ ਬੈਂਕ ਚੱਕ ਲਵੇ ਨਾ। ਕਈਆਂ ਨੂੰ ਐਂ ਚੱਕਾਈ ਜਾਂਦੇ, ਹਜ਼ਾਰਾਂ ਲੱਖਾਂ ਕਰੋੜਾਂ ਰੁਪਏ ਕਮਾ ਰਹੇ, ਹਜ਼ਾਰਾਂ ਲੱਖਾਂ ਕਰੋੜਾਂ ਰੁਪਏ।
ਪ੍ਰਾਈਵੇਟ ਬੰਦੇ ਜਿਹੜੇ ਗੁੰਡੇ ਪਾਲੇ ਹੋਏ, ਜਿਵੇਂ ਤੁਸੀਂ ਕਹਿੰਦੇ।
ਹਾਂਜੀ ਭਾਜੀ, ਮੈਂ ਤੁਹਾਨੂੰ ਉਦੋਂ ਵੀ ਇੱਕ ਗੱਲ ਕਹੀ ਸੀਗੀ, ਸਪੋਜ਼ ਕਰੋ ਕਿ ਤੁਹਾਡੀ ਇੱਕ ਤੁਸੀਂ ਸਪਲੈਂਡਰ ਮੋਟਰਸਾਈਕਲ ਹੈ, ਮੈਂ ਇੱਕ ਤੁਹਾਨੂੰ ਐਗਜ਼ਾਮਪਲ ਦੱਸਦਾ। ਸਪੋਜ਼ ਕਰੋ ਤੁਸੀਂ ਇੱਕ ਸਪਲੈਂਡਰ ਮੋਟਰਸਾਈਕਲ ਲਿਆ, I think ਉਹਦੀ 1 ਲੱਖ ਰੁਪਏ ਕੀਮਤ ਆ ਜੀ। ਤੁਸੀਂ 10, 15, 20 ਹਜ਼ਾਰ ਰੁਪਏ ਡਾਊਨ ਪੇਮੈਂਟ ਦਿੰਦੇ ਹੋ ਔਰ ਚਾਅ ਚਾਅ 'ਚ ਤੁਸੀਂ ਕਿਸ਼ਤਾਂ ਵੀ 4-5 ਦੇ ਦਿੰਦੇ ਹੋ ਕਿ ਬੰਦੇ ਨੂੰ ਚਾਅ ਹੁੰਦਾ। ਸਪੋਜ਼ ਕਰੋ ਤੁਹਾਡੀ ਸੈਲਰੀ ਲੇਟ ਆ ਜਾਂ ਤੁਹਾਡਾ ਬਿਜ਼ਨਸ ਆ, ਤੁਹਾਨੂੰ ਲੋਸ ਹੋ ਗਿਆ, ਕੁਝ ਹੋ ਗਿਆ ਜਾਂ ਕਿਸ਼ਤ ਨਹੀਂ ਦੇ ਹੋਈ, ਤੁਹਾਡੀ ਇੱਕ ਕਿਸ਼ਤ ਟੁੱਟ ਗਈ। ਇਹਨਾਂ ਨੇ ਉਸੇ ਟਾਈਮ ਇਹਨਾਂ ਕੋਲ ਬੈਂਕ ਵਾਲੇ ਉਹ ਪਾ ਦਿੰਦੇ ਐਪ ਦੇ ਵਿੱਚ ਕਿ ਆ ਫਲਾਨਾ ਸਿੰਘ ਦੀ ਇਹਦੀ ਕਿਸ਼ਤ ਟੁੱਟ ਗਈ, ਠੀਕ ਆ।
ਭਾਵੇਂ ਇੱਕ ਟੁੱਟੀ।
ਭਾਵੇਂ ਇੱਕ ਟੁੱਟੀ ਆ, ਉਹ ਨੌਨ ਸਟਾਰਟਰ ਚ ਆ ਜਾਣਾ ਕਿ ਇਹਦੀ ਨੌਨ ਸਟਾਰਟਰ ਹੋ ਗਿਆ ਜੀ, ਇਹਨੂੰ ਇਹਦਾ ਕੋਈ ਕਿਸ਼ਤ ਲੈ ਕੇ ਆਓ ਜਾਂ ਕੁਝ ਵੀ। ਉਹ ਭੇਜਦੇ ਕਿਸ਼ਤ ਲੈਣ ਲਈ। ਬੈਂਕ ਕਦੀ ਨਹੀਂ ਕਹਿੰਦਾ ਕਿ ਜਾ ਕੇ ਇਹਦਾ ਮੋਟਰਸਾਈਕਲ ਚੱਕ ਲਓ, ਕਿਉਂਕਿ ਬੈਂਕ ਅਗਰ ਮੋਟਰਸਾਈਕਲ ਚੱਕੂਗਾ, ਅਗਰ ਲੱਖ ਰੁਪਏ ਦੇ ਮੋਟਰਸਾਈਕਲ 'ਚ 80,000 ਦਾ ਫਾਈਨਾਂਸ ਕੀਤਾ ਹੋਇਆ ਵਾ, ਲੱਖ ਰੁਪਏ 'ਚ 80,000 ਫਾਈਨਾਂਸ ਕੀਤਾ, ਅਗਰ ਉਹ ਮੋਟਰਸਾਈਕਲ ਚੱਕਦੇ ਤਾਂ ਵਿਕਦਾ ਕਿੰਨੇ ਚ ਆ ਉਹ? 40 ਜਾਂ 50,000 ਰੁਪਏ ਦਾ। ਲਾਸ ਬੈਂਕ ਨੂੰ ਕਿੰਨਾ ਆਇਆ? 40 ਜਾਂ 50,000 ਰੁਪਏ ਦਾ। ਇਹ ਲੋਕ ਕੀ ਕਰਦੇ ਨੇ, ਇਹਨਾਂ ਨੂੰ ਪਤਾ ਹੁੰਦਾ, ਇਹ ਪਹਿਲੀ ਕਿਸ਼ਤ ਉਹਦਾ ਕੋਲ ਜਾ ਕੇ ਮੋਟਰਸਾਈਕਲ ਚੱਕ ਲਿਆਂਦੇ ਨੇ, 100 ਚੋਂ 90% ਆ ਕੋਲ ਚੱਕ ਲਿਆਂਦੇ ਨੇ। ਫੇਰ ਕੀ ਕਰਦੇ ਨੇ, ਦੋ ਦੋ ਤਿੰਨ ਤਿੰਨ ਕਿਸ਼ਤਾਂ ਤੋੜਦੇ ਨੇ ਉਹਦੀ। ਜਦ ਇਹਦਾ ਮੋਟਰਸਾਈਕਲ ਚੱਕ ਹੀ ਲਿਆ, ਇਹ ਕਿਸ਼ਤ ਕਿਉਂ ਦਊਗਾ ਫਿਰ? ਬੰਦੇ ਨੂੰ ਇਹ ਹੋਊਗਾ, ਜਾਂ ਤੁਸੀਂ ਹੋ ਜਾਂ ਤੁਹਾਡੇ ਮੋਟਰਸਾਈਕਲ ਚੱਕ ਲਿਆ, ਤੁਸੀਂ ਕਹੋਗੇ ਯਾਰ ਮੇਰਾ ਤਾਂ ਮੋਟਰਸਾਈਕਲ ਚੱਕ ਲਿਆ, ਮੈਂ ਹੁਣ ਕਿਸ਼ਤ ਕਾਹਦੀ ਦੇਵਾਂ? ਫਿਰ ਦੋ ਦੋ ਤਿੰਨ ਤਿੰਨ ਕਿਸ਼ਤਾਂ ਟੁੱਟ ਜਾਂਦੀ। ਬੈਂਕ ਮੋਟਰਸਾਈਕਲ ਜਮ੍ਹਾਂ ਨਹੀਂ ਕਰਾਉਂਦੇ, ਇਹ ਆਪਣੇ ਦਫ਼ਤਰਾਂ 'ਚ ਖੜਾ ਕਰ ਲੈਂਦੇ। ਉਸ ਤੋਂ ਬਾਅਦ ਬੈਂਕ ਨੂੰ ਮੇਲ ਪਾਉਂਦੇ ਨੇ ਕਿ ਇਹ ਕਸਟਮਰ ਸਕਿਪ ਹੋ ਗਿਆ ਵਾ, ਇਹ ਕਸਟਮਰ ਦੀ ਕਿਸ਼ਤ ਨਹੀਂ ਆਉਣੀ, ਇਹ ਕਸਟਮਰ ਆਊਟ ਆਫ punjab ਨਿਕਲ ਗਿਆ ਹੋਇਆ ਵਾ, ਹਨਾ, ਜਿਹੜੇ ਰੈਂਟਡ ਆ, ਕੁਝ ਵੀ ਆ। ਫਿਰ ਇਹ ਉਹਨਾਂ ਨਾਲ ਬੈਂਕਾਂ ਨਾਲ ਕਸਟਮਰ ਬਿਹਾਫ ਤੇ ਸੈਟਲਮੈਂਟਾਂ ਕਰਦੇ ਨੇ। ਸੈਟਲਮੈਂਟ ਕੀਤੀ, ਸੈਟਲਮੈਂਟ 'ਚ ਪਾਤਾ, ਮੰਨ ਲਓ ਬੈਂਕ ਦੇ ਵਿੱਚ 80,000 ਪ੍ਰਿੰਸੀਪਲ ਖੜਾ, ਵਿਦ ਵਿਆਜ 1.5 ਲੱਖ ਰੁਪਏ ਖੜਾ। ਇਹ ਰਿਕੁਐਸਟ ਪਾਉਂਦੇ ਸੀ, ਸਰ ਉਸ ਕਸਟਮਰ ਸਕਿਪ ਹੋ ਗਿਆ, ਕਸਟਮਰ ਸਾਨੂੰ ਕਿਸੇ ਥਰੂ ਅਪਰੋਚ ਕਰ ਰਿਹਾ, ਅਗਰ ਮੈਂ ਤੁਹਾਨੂੰ ਮੇਰੇ ਕੋਲ ਕਿਸ਼ਤ ਲੈਣੀ, ਮੋਟਰਸਾਈਕਲ ਲੈਣਾ ਵਾ ਤੇ ਮੈਨੂੰ 20,000 ਚ ਸੈਟਲਮੈਂਟ ਕੀਤਾ ਜਾਵੇ। ਇਹ ਕੀ ਕਰਦੇ ਨੇ, 20,000 ਚ ਸੈਟਲਮੈਂਟ ਕਰ ਲੈਂਦੇ ਨੇ। ਉਹ ਜਿਹੜਾ 80,000 ਵਾਲਾ ਮੋਟਰਸਾਈਕਲ, 80,000 ਪ੍ਰਿੰਸੀਪਲ ਖੜਾ, ਉਹਦੀ ਕੀਮਤ ਮਾਰਕੀਟ ਵੈਲਿਊ ਦੇ ਵਿੱਚ ਘੱਟੋ ਘੱਟ 65 ਤੋਂ 70,000 ਰੁਪਏ ਹੋਊਗੀ, ਠੀਕ ਆ।
ਇਹ 20,000 ਚ ਸੈਟਲਮੈਂਟ ਕਰਦੇ ਨੇ, ਉਸ ਤੋਂ ਬਾਅਦ 70 70,000 ਦਾ ਮੋਟਰਸਾਈਕਲ ਮਾਰਕੀਟ ਦੇ ਸਕੂਟਰ ਮਾਰਕੀਟ 'ਚ ਵੇਚ ਦਿੰਦੇ ਨੇ। ਆਹ ਸਟ੍ਰਿੰਗ ਚੱਲਦਾ ਪਿਆ।
ਅੱਛਾ, ਇਹ ਵੀ ਸੁਣਿਆ ਬਹੁਤ ਸਾਰੇ ਲੋਕ ਕਚਹਿਰੀਆਂ 'ਚ ਧੱਕੇ ਖਾਂਦੇ ਆ ਵੀ ਕਈ ਵਾਰੀ ਕੀ ਹੁੰਦਾ ਵੀ ਲੋਨ ਪ੍ਰੋਪਰ ਬੰਦੇ ਨੇ ਪੂਰਾ ਵੀ ਦੇ ਦਿੱਤਾ, ਸਾਰਾ ਕਲੀਅਰ ਕਰਤਾ, ਉਸ ਤੋਂ ਬਾਅਦ ਵੀ 50 50 ਹਜ਼ਾਰ, ਲੱਖ ਲੱਖ ਰੁਪਏ ਖੜੇ ਕਰ ਦਿੰਦੇ ਕਈ ਪ੍ਰਾਈਵੇਟ ਬੈਂਕ ਵਾਲੇ।
ਕਈ ਪ੍ਰਾਈਵੇਟ ਕੰਪਨੀਆਂ ਨੇ, ਬਹੁਤ ਪ੍ਰਾਈਵੇਟ ਕੰਪਨੀਆਂ ਨੇ ਜਿਨ੍ਹਾਂ ਨੇ ਇੱਥੇ ਧੰਦਾ ਬਣਾਇਆ ਹੋਇਆ ਭਾਜੀ। ਬਹੁਤ ਪ੍ਰਾਈਵੇਟ ਕੰਪਨੀਆਂ, ਮਲਟੀਨੈਸ਼ਨਲ ਕੰਪਨੀਆਂ, ਜਿਹੜੇ ਤਾਂ ਦੇਖੋ ਬੈਂਕ ਦੇ ਵਧੀਆ ਬੈਂਕ ਨੇ, ਉਹਦਾ ਕਦੀ ਧੱਕਾ ਨਹੀਂ ਕਰਦੀ, ਜਿਹੜੇ ਕਿ ਗਾਈਡੈਂਸ ਆਰਬੀਆਈ ਦੇ ਅੰਡਰ ਨੇ। ਜਿਹੜੀਆਂ ਪ੍ਰਾਈਵੇਟ ਕੰਪਨੀਆਂ ਤੁਹਾਡੇ ਮੇਰੇ ਵਰਗਾ ਖੋਲੀ ਬੈਠਾ, ਉਹ ਉਹਨਾਂ ਨੂੰ ਉਹ ਬੈਂਕ ਦਾ ਨਾਂ ਨਾਂ ਹੀ ਹੁੰਦਾ, ਅਸੀਂ ਬੈਂਕ ਤੋਂ ਆਏ ਹਾਂ ਜੀ। ਇੱਕ ਇੱਕ ਰਿਕਵਰੀ ਏਜੰਟ ਕੋਲ 10-10 ਬੈਂਕਾਂ ਦੀ ਰਿਕਵਰੀਆਂ ਨੇ ਯਾਰ। ਉਹ ਤੁਹਾਡੇ ਤੁਸੀਂ ਮੰਨ ਲਓ ਇੱਕ ਬੰਦੇ ਦਾ ਮੋਟਰਸਾਈਕਲ ਜਿਹਦਾ ਹੀ ਪਾਇਆ, ਉਹ ਕਿਹੜੇ ਬੈਂਕ ਤੋਂ, ਉਹਦੇ ਕੋਲ ਸਾਰਾ ਚਿੱਠਾ ਆ ਜਾਣਾ, A to Z ਚਿੱਠਾ ਉਹਦੇ ਕੋਲ ਆ ਜਾਣਾ।
ਫਿਰ ਇਹੋ ਜਿਹੀ ਮੈਨੇਜਮੈਂਟ ਨੂੰ ਕੀ ਕਹਿਣਾ ਚਾਹੋਗੇ ਕਿ ਜਿਹੜੇ ਜਿੱਥੇ ਕੰਮ ਕਰ ਰਹੇ ਨੇ, ਹਾਲਾਂਕਿ ਗੱਲ ਕਰ ਲਈ ਵੀ ਇਹ ਜਦੋਂ ਕਿਸ਼ਤਾਂ ਭਰਦੇ ਆ, ਫਿਰ ਉਹਨਾਂ ਮੈਨੇਜਰਾਂ ਦੀ ਤਨਖਾਹ ਉਹਦੇ ਚੋਂ ਨਿਕਲਦੀ ਹੈ, ਉਹ ਜਿਹੜੇ ਸਟਾਫ ਹੁੰਦਾ ਉੱਥੇ ਉਹ ਰੋਟੀ ਖਾਂਦਾ, ਉਹੀ ਪੈਸਿਆਂ ਦੀ ਤਨਖਾਹ ਲੈਂਦਾ ਤੇ ਉਹੀ ਕਸਟਮਰ ਨੂੰ ਗਾਲਾਂ ਕੱਢਦੇ ਆ।
ਜੈ ਜੀ, ਮੈਂ ਤੁਹਾਡੀ ਇੱਕ ਨੌਲੇਜ ਲਈ ਗੱਲ ਦੱਸੂਗਾ, ਕਦੀ ਵੀ ਬੈਂਕ ਕਿਸੇ ਨੂੰ ਵੀ ਲੋਨ ਦੇਣਾ, ਕਦੀ ਬੈਂਕ ਨੂੰ ਘਾਟਾ ਨਹੀਂ ਪੈਂਦਾ। ਅੱਜ ਮੈਂ ਤੁਹਾਡੀ ਗਾਈਡੈਂਸ ਲੋਕਾਂ ਨੂੰ ਵੀ ਦੱਸਣਾ ਚਾਹੁੰਦਾ, ਕਿਉਂਕਿ ਜਦੋਂ ਤੁਹਾਨੂੰ ਮੰਨ ਲਓ ਬੈਂਕ ਲੋਨ ਦਿੰਦੀ ਹੈ, ਸਪੋਜ਼ ਕਰੋ ਤੁਹਾਨੂੰ 1 ਲੱਖ ਰੁਪਏ ਦਾ ਮੋਟਰਸਾਈਕਲ ਤੇ ਲੋਨ ਦੇਤਾ, ਲੋਨ ਸਿਕਿਉਰ ਇੰਸ਼ੋਰੈਂਸ ਬੈਂਕ ਪਹਿਲਾਂ ਕਰਾ ਲੈਂਦੀ 1 ਲੱਖ ਰੁਪਏ ਦੀ ਕਿ ਲੱਖ ਰੁਪਏ ਅਸੀਂ ਆਹ ਕਸਟਮਰ ਫਲਾਣਾ ਸਿੰਘ ਨੂੰ ਦੇ ਰਹੇ ਹਾਂ, ਸਾਨੂੰ ਲੋਨ ਸਿਕਿਉਰ ਇੰਸ਼ੋਰੈਂਸ, ਉਹਦੀ ਇੰਸ਼ੋਰੈਂਸ ਹੁੰਦੀ ਹੈ ਉਹ ਲੋਨ ਦੀ। ਮੈਂ ਤੁਹਾਨੂੰ ਦੱਸਣਾ ਚਾਹੂੰਗਾ, ਉਹਦੀ ਇੰਸ਼ੋਰੈਂਸ ਦਾ ਕੀਮਤ ਜਿਹੜੀ ਆ ਘੱਟੋ ਘੱਟ 1500 ਤੋਂ 2000 ਰੁਪਏ ਦੇ ਵਿੱਚ ਹੁੰਦੀ ਹੈ। ਫਿਰ ਉਹਦੇ ਵਿੱਚ ਆਰਐਸ ਇੰਸ਼ੋਰੈਂਸ ਹੁੰਦੀ ਹੈ, RSA, road side accident, customer ਦਾ ਐਕਸੀਡੈਂਟ ਦੇ ਵਿੱਚ ਡੈਥ ਹੋ ਜਾਂਦੀ ਹੈ, 2 ਲੱਖ ਰੁਪਏ ਇੰਸ਼ੋਰੈਂਸ ਕੰਪਨੀ ਦਿੰਦੀ ਹੈ। ਕੋਈ ਵੀ ਬੈਂਕ ਦੇਖੋ, ਆਪਾਂ ਗੱਲ ਕਰਦੇ ਨਾ, ਉੱਥੇ ਬਹੁਤ ਵੱਡੇ ਵੱਡੇ ਬੰਦੇ ਬੈਠੇ, ਜਿਹੜਾ ਕਿ ਦਿਮਾਗੀ ਬੈਠੇ, ਜਿਹੜਾ ਕਿ ਜਿਨ੍ਹਾਂ ਨੂੰ ਪਤਾ ਕਿ ਸਾਡਾ ਬੈਂਕ ਕਦੀ ਲਾਸ 'ਚ ਨਹੀਂ ਜਾਂਦੀ। ਇਹ ਲੋਕਾਂ ਨੇ ਬੈਂਕਾਂ ਦਾ ਨਾਮ ਖਰਾਬ ਕੀਤਾ। ਬੈਂਕ ਬਹੁਤ ਵਧੀਆ। ਬੈਂਕ ਨੂੰ ਅਗਰ ਕਸਟਮਰ ਦੀ ਡੈਥ ਹੋ ਜਾਂਦੀ, ਸਪੋਜ਼ ਕਰੋ ਕਸਟਮਰ ਡਿਸੇਬਲ ਹੋ ਜਾਂਦਾ, ਅਗਰ ਡੈਥ ਹੋ ਗਈ, ਔਨ the spot ਉਸੇ ਟਾਈਮ ਉਹਦਾ ਲੋਨ ਬੰਦ ਹੋਊਗਾ। ਅਗਰ ਉਹਦਾ ਡਿਸੇਬਲ ਹੋ ਜਾਂਦਾ ਤੇ ਉਹਦਾ ਲੋਨ ਵੀ ਬੰਦ ਹੋਊਗਾ, ਪਲੱਸ 2-3 ਲੱਖ ਰੁਪਏ ਉਹਨਾਂ ਨੂੰ ਬੈਂਕ ਦਿੰਦੀ ਹੈ ਕਿ ਚੱਲ ਤੇਰਾ ਤੂੰ ਡਿਸੇਬਲ ਹੋ ਗਿਆ, ਤੂੰ ਸਾਰੀ ਉਮਰ ਲਈ ਸਾਡੀ ਕਿਸ਼ਤਾਂ ਨਹੀਂ ਭਰ ਸਕਦਾ। ਬੈਂਕ ਬਹੁਤ ਫੈਸਿਲਿਟੀਆਂ ਦਿੰਦੀ ਹੈ, ਪਰ ਇਹ ਜਿਹੜੇ ਲੋਕ ਆ ਬੈਂਕ ਦਾ ਨਜਾਇਜ਼ ਜਾਣਬੁੱਝ ਕੇ ਨਾ ਗਲਤ ਮਤਲਬ ਫਾਇਦਾ ਉਠਾਉਂਦੇ ਇਸ ਚੀਜ਼ ਨੂੰ ਲੈ ਕੇ।
ਬੈਂਕ ਦੀ ਛਵੀ ਖਰਾਬ।
ਹਾਂ, ਬੈਂਕ ਕਦੀ ਵੀ ਮਾੜਾ ਨਹੀਂ ਹੈਗਾ। ਕੋਈ ਬੈਂਕ ਦੇਖੋ, ਅਗਰ ਕਿਸੇ ਦੀ ਮਦਦ ਕਰਦਾ ਬੈਂਕ, ਕਿਸੇ ਦਾ ਚਾਅ ਪੂਰਾ ਕਰਦਾ, ਕਿਸੇ ਦੇ ਸੁਪਨੇ ਪੂਰੇ ਕਰਦਾ, ਉਹ ਕਦੀ ਵੀ ਕਿਸੇ ਨਾਲ ਮਾੜਾ ਨਹੀਂ ਕਰਦਾ। ਜਿਹੜੇ ਇਹੋ ਜਿਹੇ ਲੋਕ ਆਪਣੇ ਆਪਣੇ ਮਤਲਬ ਫਾਇਦੇ ਵਾਸਤੇ ਦੂਜੇ ਨੂੰ 1 ਮਿੰਟ ਤੋਂ ਪਹਿਲਾਂ ਡਿਫਾਲਟਰ ਬਣਾ ਦਿੰਦੇ ਆ। ਇੱਕ ਕਿਸ਼ਤ ਟੁੱਟੀ ਤੇ ਬੰਦੇ, ਮੈਂ ਇਹ ਪੁੱਛਣਾ ਚਾਹੁੰਦਾ ਕਿ ਆਰਬੀਆਈ ਦੀ ਵੀ ਇਹੋ ਜਿਹੀ ਗਾਈਡੈਂਸ ਨਹੀਂ ਕਿ 6 6 6 6 ਸਾਲ, 1 ਸਾਲ ਦੀ, ਮੈਨੂੰ ਆਈਡੀਆ, ਮੈਂ ਪ੍ਰੋਪਰ ਨਹੀਂ ਕਹਿੰਦਾ, ਮੈਨੂੰ ਲੱਗਦਾ ਕਿ 6 ਜਾਂ 1 ਸਾਲ ਦੀ ਕਿਸ਼ਤ ਅਗਰ ਬੰਦਾ ਟੁੱਟਦਾ ਤਾਂ ਜਾ ਕੇ ਬੈਂਕ ਉਹਦੇ ਤੇ ਲੀਗਲੀ ਕਾਰਵਾਈ ਕਰਦਾ।
ਭਾਜੀ, ਕੀ ਕਾਰਵਾਈ ਦੀ ਮੰਗ ਕਰਦੇ ਹੋ ਜੇ ਲੋਕਾਂ ਦੇ ਜਿਨ੍ਹਾਂ ਤੁਹਾਨੂੰ ਇਸ ਤਰੀਕੇ ਦੀ?
ਮੈਂ ਸੀਪੀ ਸਾਹਿਬ ਨੂੰ, 7 ਨੰਬਰ ਡਿਵੀਜ਼ਨ ਦੇ ਐਸਐਚਓ ਸਾਹਿਬ ਨੂੰ ਇਹੀ ਬੇਨਤੀ ਕਰਾਂਗਾ, ਇਹਨਾਂ ਦੇ ਨੱਥ ਪਾਓ। ਅਸੀਂ ਬਹੁਤ ਪਰੇਸ਼ਾਨ ਆ, ਮੇਰੇ ਨਾਲ ਦੇ ਹੋਰ ਵੀ ਕਈ ਬਹੁਤ ਪਰੇਸ਼ਾਨ ਨੇ ਤੇ ਮੇਰੀ ਬੇਨਤੀ ਇਹੀ ਹੈ, ਇਹਨਾਂ ਦੇ ਨੱਥ ਪਾ ਲਓ, ਨਹੀਂ ਤਾਂ ਇਹਨਾਂ ਦੇ ਚੱਕਰਾਂ 'ਚ ਜਿਹੜੇ ਗਰੀਬ ਆਦਮੀ ਨੇ ਉਹ ਸੁਸਾਈਡ ਕਰਕੇ ਮਰਨਗੇ ਜਾਂ ਕੁਝ ਹੋਰ ਕਰ ਲੈਣਗੇ।
ਬਸ ਮੈਂ ਇਹੀ ਬੇਨਤੀ ਕਰਦਾ ਵੀ ਮੇਰੀ ਆਹ ਬੇਨਤੀ ਕਬੂਲ ਕਰੋ ਵੀ ਮੈਂ ਘਰ ਦੇ ਵਿੱਚ ਰਹਿ ਕੇ ਵੀ ਮੈਂ ਅੱਜ ਇਹੋ ਜਿਹੀ ਵਰਡਿੰਗ ਸੁਣ ਕੇ ਪਰੇਸ਼ਾਨ ਆ। ਬਸ ਮੈਂ ਹੋਰ ਗੱਲ ਨਹੀਂ ਕਰ ਸਕਦਾ ਜੀ। ਧੰਨਵਾਦ ਤੁਹਾਡਾ।
ਔਰ ਮੈਂ ਇੱਕ ਬੇਨਤੀ ਕਰਨਾ ਚਾਹੂੰਗਾ, ਅਗਰ ਕਿਸੇ ਨਾਲ ਵੀ ਕੋਈ ਧੱਕਾ ਹੋ ਰਿਹਾ ਵਾ, ਉਸੇ ਟਾਈਮ ਕਿਸੇ ਨਾਲ ਵੀ ਕੋਈ ਧੱਕਾ ਹੋ ਰਿਹਾ, ਉਸੇ ਟਾਈਮ ਆਪਣੇ ਮੌਜੂਦਾ ਥਾਣੇ ਦੇ ਵਿੱਚ ਫੋਨ ਮਾਰੋ। ਮਾਨਯੋਗ ਸਾਰਿਆਂ ਨੇ, ਸੀਪੀ ਸਾਹਿਬ ਨੇ ਸਾਰੇ ਹੈਲਪਲਾਈਨ ਨੰਬਰ ਦਿੱਤੇ ਹੋਏ ਆ। ਉਸੇ ਟਾਈਮ ਫੋਨ ਮਾਰ ਕੇ ਕਹੋ ਜੀ ਯਾਰ ਅਣਪਛਾਤਾ ਬੰਦਾ ਮੇਰੇ ਕੋਲ ਮੋਟਰਸਾਈਕਲ, ਮੇਰਾ ਕੋਈ ਕਾਰਵਾਈ ਜਾਂ ਮੈਨੂੰ ਗਾਲਾਂ ਕੱਢ ਰਿਹਾ, ਉਸੇ ਟਾਈਮ ਉਹਦੀ ਉਸੇ ਟੋਲ ਫ੍ਰੀ ਨੰਬਰ ਤੇ ਫੋਨ ਮਾਰੋ। ਉਹਨੂੰ ਕੋਈ ਮੋਟਰਸਾਈਕਲ ਦੇਣ ਦੀ ਲੋੜ ਨਹੀਂ, ਨਾ ਉਹਨਾਂ ਕੋਲ ਕੋਈ ਕਿਸੇ ਤਰ੍ਹਾਂ ਦੀ ਅਥੋਰਾਈਜੇਸ਼ਨ। ਅਗਰ ਤੁਹਾਨੂੰ ਕਿਸੇ ਤਰ੍ਹਾਂ ਦਾ ਕੋਈ ਪ੍ਰੋਬਲਮ ਆਉਂਦੀ ਤਾਂ ਮੇਰਾ ਨੰਬਰ ਹੈ 9501000291, ਤੁਸੀਂ ਮੈਨੂੰ ਕਾਲ ਕਰ ਸਕਦੇ ਹੋ।
ਹੈਲੋ।
ਹੈਲੋ।
ਹਾਂਜੀ।
ਕੀ ਹਾਲ ਹੈ ਭਾਜੀ?
ਵਧੀਆ ਜੀ, ਵਧੀਆ।
ਭਾਜੀ, ਲੋਨ ਵਗੈਰਾ ਦਵਾਉਂਦੇ ਭਾਜੀ?
ਨਹੀਂ ਭਾਜੀ।
ਰਿਕਵਰੀ ਕਰਦੇ ਭਾਜੀ?
ਹਾਂਜੀ।
ਰਿਕਵਰੀ ਕਰਦੇ ਭਾਜੀ?
ਤੁਸੀਂ ਕੌਣ?
ਮੈਂ the city headlines ਤੋਂ ਰਿਪੋਰਟਰ ਗੱਲ ਕਰ ਰਿਹਾ, ਜੈ ਕੁਮਾਰ। ਇੱਕ ਭਾਜੀ, ਤੁਹਾਡੀ ਕੋਈ ਰਾਮ ਮੁੰਡੇ ਨਾਲ ਕੋਈ ਗਾਲੀ ਗਲੋਚ ਹੋਈ ਆ, ਕੰਪਲੇਂਟ ਲਿਖਾਈ ਹੈ।
ਹਾਂਜੀ।
ਕੀ ਮਾਮਲਾ ਕੀ ਹੈ ਭਾਜੀ? ਉਹਦੇ 'ਚ ਗਾਲਾਂ ਕੱਢ ਰਹੇ ਸੀ ਤੁਸੀਂ।
ਉਹ ਕੁਛ ਨਹੀਂ ਹੋਇਆ ਜੀ, ਥੋੜ੍ਹੀ ਬਹੁਤੀ ਹੋ ਗਈ ਸੀਗੀ ਜੀ।
ਨਹੀਂ, ਉਹਨਾਂ ਨੇ ਕੰਪਲੇਂਟ ਲਿਖਾਈ ਹੈ ਸਰ 7 ਨੰਬਰ ਥਾਣੇ 'ਚ, ਉੱਥੋਂ ਨੰਬਰ ਲਿੱਤਾ ਤੁਹਾਡਾ।
ਹਾਂਜੀ ਹਾਂਜੀ ਸਰ, ਬੁਲਾਇਆ ਹੋਇਆ, ਜਾਣਾ ਅੱਜ।
ਹਾਂਜੀ, ਮਤਲਬ ਕਿਉਂ, ਕੀ ਕੀ ਕਾਰਨ ਕੀ ਸੀ ਸਰ, ਕਿਉਂ ਕੱਢੀਆਂ ਗਾਲਾਂ? ਉਹਨਾਂ ਨੇ ਖਬਰ ਕਰਾਈ ਹੈ, ਚੈਨਲਾਂ ਤੇ ਚੱਲਦੀ ਪਈ ਹੈ, ਸਾਨੂੰ ਵਰਜਨ ਦਿੱਤੇ ਆਪਣੇ।
ਕਾਰਨ ਸਰ, ਕਾਰਨ ਦੀ ਗੱਲ ਨਹੀਂ ਹੈਗੀ, ਉਹਨਾਂ ਨੇ ਕਿਹਾ ਕਿ ਕਢਾ ਲਓ ਪੈਸੇ, ਕਿੱਥੋਂ ਕਢਾਉਣੇ ਆ।
ਜੀ।
ਹਾਂਜੀ। ਸਾਨੂੰ ਮਤਲਬ ਮੈਂ ਸਿੰਪਲ ਨੋਰਮਲ ਗੱਲ ਕਰ ਰਿਹਾ ਸੀਗਾ ਪਹਿਲਾਂ।
ਜੀ।
ਤੇ ਉਹਨਾਂ ਨੇ ਮਤਲਬ ਫੋਨ ਤੇ ਗੱਲ ਹੋਈ ਆ ਤੇ ਉਹ ਸਾਹਮਣੇ ਕਹਿੰਦੇ ਉਹ ਮਸਕਟ ਗਏ, ਉਹਨਾਂ 2 ਸਾਲ ਬਾਅਦ ਆਉਣਾ।
ਜੀ।
ਕਿ ਮੈਂ ਕਿਹਾ ਜੀ 2 ਸਾਲ ਬਾਅਦ ਆਉਣਾ, 5 ਸਾਲ ਬਾਅਦ, ਸਾਨੂੰ ਉਹਦੇ ਨਾਲ ਕੋਈ ਮਤਲਬ ਨਹੀਂ ਹੈਗਾ।
ਜੀ।
ਕਹਿਣਾ ਜੀ ਸਾਨੂੰ ਤਾਂ ਆਪਣੀ ਕਿਸ਼ਤ ਨਾਲ ਮਤਲਬ ਆ। ਕਹਿੰਦੇ ਤੂੰ ਬੋਲਦਾ ਕਿੱਦਾਂ ਪਿਆ, ਤੂੰ ਕਢਾ ਲੈ ਜਿੱਥੋਂ ਪੈਸੇ ਕਢਾਉਣੇ ਆ।
ਜੀ।
ਮੇਰੀ ਸਰ 10,000 ਰੁਪਏ ਸੈਲਰੀ ਆ।
ਜੀ।
ਤੇ ਪਹਿਲੀ 4 EMI ਦੀ ਜ਼ਿੰਮੇਵਾਰੀ ਹੁੰਦੀ ਸਾਡੀ।
ਜੀ।
ਤੇ ਅਗਰ ਮੰਨ ਲਓ EMI customer ਨਹੀਂ ਪਤਾ ਤੇ ਉਹ ਸਾਡੀ ਪੇਮੈਂਟ ਕੱਟ ਹੋ ਕੇ ਆਉਂਦੀ ਆ। ਕਿਉਂਕਿ ਅਸੀਂ ਡਾਇਰੈਕਟ ਕੰਪਨੀ ਨਹੀਂ ਨਾ, ਡਿਸਟ੍ਰੀਬਿਊਟਰ ਅੰਡਰ ਹੈਗੇ ਆ। ਸਾਡੀ ਪੇਮੈਂਟ ਕੱਟ ਕੇ ਆਉਂਦੀ। ਮੇਰੀ 10,000 ਰੁਪਏ ਸੈਲਰੀ, ਅਗਰ ਮੰਨ ਲਓ ਇਹਨਾਂ ਦੀ 3175 ਰੁਪਏ ਦੀ EMI ਕੱਟ ਕੇ ਆਊਗੀ, ਮੇਰੇ ਕੋਲ ਭਾਜੀ ਕੀ ਬਚੂਗਾ ਮਗਰ? ਤੇ ਮੋਰਤੀ
ਮਤਲਬ ਤੁਸੀਂ ਬੈਂਕ ਵੱਲੋਂ ਪੱਕੇ ਨਹੀਂ ਹੁੰਦੇ ਤੁਸੀਂ, ਹੈ ਨਾ?
ਨਹੀਂ ਬ੍ਰਦਰ, ਅਸੀਂ ਪੱਕੇ ਨਹੀਂ ਹੈਗੇ ਬੈਂਕ।